ਭੈਣ ਜੀ, ਵੇਖੋ ਤੁਸੀਂ ਆਏ ਆ ਤੇ ਕਿੰਨਾ ਸੋਹਣਾ ਕੰਮ ਹੋਇਆ ਵਾ।
ਹਾਂਜੀ।
ਕਿਤੇ ਇਹੋ ਹੀ ਤੁਸੀਂ ਮਹੀਨਾ ਦਸ ਦਿਨ ਪਹਿਲੋਂ ਆ ਜਾਂਦੇ ਆ, ਇੰਨਾ ਕੁੱਤ ਕਲੇਸ਼ ਪੈਣਾ ਹੀ ਨਹੀਂ ਸੀ ਸਾਡੇ ਘਰ।
ਮੈਂ ਦਵਿੰਦਰ ਆਉਣ ਆਉਣ ਕਰਦੀ ਰਹਿੰਦੀ ਆ ਤੇ ਆਇਆ ਹੀ ਨਹੀਂ ਗਿਆ।
ਹਾਂ।
ਹੁਣ ਮੈਂ ਆਖਿਆ ਹੀ ਆਪਣੇ ਕਾਕੇ ਨੂੰ ਵੀ ਮੈਨੂੰ ਛੱਡ ਕੇ ਆ, ਮੇਰਾ ਬੜਾ ਜੀ ਕਰਦਾ ਆਪਣੇ ਭਰਾ ਭਤੀਆਂ ਨੂੰ ਮਿਲਣ ਨੂੰ।
ਹਾਂ, ਮਿਲਣ ਵਾਸਤੇ ਆਹੋ।
ਤੇ ਫਿਰ ਮੈਂ ਆਈ, ਮੈਨੂੰ ਕੀ ਪਤਾ ਸੀਗਾ ਵੀ ਇੱਥੇ ਕੀ ਬਣ ਰਿਹਾ ਹੈ।
ਬੜਾ ਕੁਝ ਬਣਦਾ ਰਿਹਾ ਵਾ ਇੱਥੇ।
ਹਾਂ,
ਹੁਣ ਉਹ ਗੱਲ ਵੀ ਬਾਰ-ਬਾਰ ਉਹੀ ਗੱਲਾਂ ਕਰੀ ਜਾਈਏ ਤੇ ਚੰਗੇ ਨਹੀਂ ਲੱਗੀਦਾ।
ਨਹੀਂ ਚੰਗੀ ਲੱਗੀ ਤਾਂ।
ਤੁਸੀਂ ਕਹਿ ਤੇ ਦਿੰਦੇ ਆ ਨਾ ਰਲ ਕੇ ਰਹੋ, ਇਹ ਭਤੀਜੀ ਮੇਰੀ ਬਹੁਤ ਮੂੰਹ ਜ਼ੋਰ ਵਾ।
ਹੂੰ। ਇਸ ਤਰ੍ਹਾਂ ਉਹ ਨਿਆਣਾਪਨ ਵਾ ਨਾ, ਹਜੇ ਸਮਝ ਨਹੀਂ ਗੀ।
ਪਰ ਨਿਆਣਾਪਨ ਤੇ ਬੀਬੀ ਹੈਗਾ ਵਾ, ਗੱਲਾਂ ਤੇ ਉੱਥੋਂ ਕੱਢਦੀ ਆ ਵੀ ਜਿੱਥੇ ਕਿਤੇ ਪਿਛਲੀਆਂ ਦਾਨੀਆਂ ਸਿਆਣੀਆਂ ਕੱਢਦੀਆਂ।
ਹੂੰ। ਹਾਂ, ਉਹ ਵੀ ਸਮਝ ਨਹੀਂ ਇਹ ਗੱਲ ਆਖਣੀ ਆ ਕਿ ਨਹੀਂ ਆਖਣੀ।
ਬੋਲਣ ਲੱਗੀ ਵੇਖਦੀ ਹੈ ਨੀ ਕੱਖ ਵੀ ਤੇ ਵੀ ਮੇਰੀ ਭੂਆ ਨੇ ਮੈਨੂੰ ਸਿਰ ਚੁੱਕ ਕੇ ਲਿਆਂਦਾ ਵਾ, ਝੋਲੀ ਚ ਪਵਾ ਕੇ ਲਿਆਂਦਾ ਵਾ, ਮੈਂ ਭੂਆ ਨਾਲ ਸੋਹਣੀ ਗੱਲ ਕਰਾਂ।
ਹਾਂ, ਨਹੀਂ ਵੇ। ਹੂੰ। ਹਾਂ, ਨਹੀਂ, ਮੈਂ ਆਪਣੀ ਭੂਆ ਨੂੰ ਕੋਈ ਨਾ ਮਾੜੀ ਚੰਗੀ ਆਖਾਂ, ਮਾੜੀ ਚੰਗੀ ਤੇ ਸਮਝ ਨਹੀਂ ਹਜੇ ਹੁਣ।
ਮਾੜੀ ਚੰਗੀ ਆਖਾਂ। ਹਾਂ, ਪਰ ਇਹ ਵੀ ਉੱਥੇ ਹੀ ਉਹਨੇ ਜਾਣਾ ਪੇਕਿਆਂ ਦੇ, ਉੱਥੇ ਹੀ ਮੈਂ ਜਾਣਾ, ਤੇ ਏਦਾਂ ਆਪਣੀ ਮਾਂ ਨੂੰ ਝੂਠਾ ਸੱਚਾ ਜਦੋਂ ਦੱਸਦੀ ਆ ਫਿਰ ਉਹ ਮੇਰੇ ਨਾਲ ਗੁੱਸਾ ਕਰਦੀ ਆ, ਤੇ ਫਿਰ ਅਗਲੀ ਦਾ ਮਨ ਮੇਰੇ 'ਚ ਕਿੱਥੋਂ ਭਿੱਜਣਾ ਵਾ।
ਹੂੰ। ਇਸ ਤਰ੍ਹਾਂ ਹੀ ਆ। ਹੂੰ, ਹਾਂ, ਫਿਰ ਭਰਜਾਈਆਂ ਨਨਾਣਾਂ ਨੂੰ ਚੰਗਾ ਨਹੀਂ ਸਮਝਦੀਆਂ।
ਜਾਂ ਸਮਝਦੀ ਆ, ਆਹੋ। ਪਰ ਚਲੋ ਫੇਰ ਵੀ ਅਜੇ ਕੁਛ ਨਹੀਂ ਵਿਗੜਿਆ, ਜਿੱਦਾਂ ਆਂਦੇ ਹੁੰਦੇ ਆ।
ਚੱਲ ਕੋਈ ਨਹੀਂ, ਫੇਰ ਇਕੱਠੇ ਮੁੱਠੇ ਹੋ ਜਾਓ ਸਾਰੇ ਸਾਰੇ।
ਆ ਹੋ ਗਏ ਆ, ਚੱਲ ਹੋਣੀ ਚੰਗੀ ਰਵੇ, ਇੰਨਾ ਹੀ ਆ, ਫੇਰ ਵੀ ਵਧੀਆ ਵਾ।
ਹਜੇ ਵੀ ਉਹਨੂੰ ਮੈਂ ਹੋਰ ਸਮਝਾਉਂਗੀ ਵੀ ਆਪਣੀ ਭੂਆ ਨਾਲ ਰਲ ਕੇ ਰਿਹਾ ਕਰ।
ਆਹੋ। ਤੇ ਭੈਣ ਜੀ ਹੁਣ ਕੀ ਖਾਣਾ ਫਿਰ, ਕੀ ਬਣਾਵਾਂ ਤੁਹਾਡੇ ਵਾਸਤੇ?
ਹਜੇ ਤੇ ਕੁਛ ਜੀ ਨਹੀਂ ਕਰਦਾ, ਨਹੀਂ ਤੇ ਜਿਹੜੀ ਕੱਲ ਗੁੜ ਲਿਆ ਸੀ ਉਹਦੀ ਚਾਹ ਬਣਾ ਸੁੰਡ ਜਵੈਣ ਪਾ ਕੇ।
ਹਾਂ। ਅੱਛਾ, ਚੱਲ ਉਹ ਬਣਾਉਣੀ ਫਿਰ ਮੈਂ।
ਹਾਂ, ਚੱਲ ਚਾਹ ਘੁੱਟ ਪੀ ਲਾ।
ਆਹੋ, ਬਣਾਉਣੀ ਆ ਫਿਰ ਮੈਂ, ਬਹਿ ਜਾਓ ਹੈਂ।
ਚੰਗਾ, ਬਣਾ ਲਓ।
ਉੱਠਦੇ ਨਹੀਂ ਜੇ?
ਹਾਂ।
ਕਿੰਨਾ ਟਾਈਮ ਹੋ ਗਿਆ ਤੇ ਤੁਸੀਂ ਉੱਠੇ ਨੀ।
ਉੱਠ ਕੇ ਕੀ ਕਰਾਂ ਯਾਰ, ਜੇ ਮੈਂ ਲੰਮੇ ਪੈ ਜਾਣਾ ਵਾਂ ਤੂੰ ਤਾਂ ਨਹੀਂ ਜਰਦੀ, ਜੇ ਮੈਂ ਬਾਹਰ ਫਿਰ ਚੱਲ ਜਾਣਾ ਤਾਂ ਨਹੀਂ ਜਰਦੀ, ਫੇਰ ਕਹਿੰਦੀ ਪੀ ਕੇ ਆ ਜਾਣਾ ਵਾਂ, ਤੇ ਜੇ ਮੈਂ ਲੰਮੇ ਪੈ ਜਾਣਾ ਫੇਰ ਕਹਿੰਦੀ ਬੈੱਡ ਮੱਲਿਆ ਹੁੰਦਾ ਵਾ।
ਤੁਸੀਂ ਫੇਰ ਉਹਦਾ ਇੱਕ ਸੱਚ ਗੱਲ ਦੱਸਾਂ, ਜਦੋਂ ਹੀ ਲੰਮੇ ਪਏ ਹੁੰਦੇ ਮੈਨੂੰ ਇਹ ਵੀ ਖਤਰਾ ਹੁੰਦਾ ਕਿਤੇ ਪੀ ਕੇ ਤੇ ਨਹੀਂ ਉਹ ਪੈ ਗਏ।
ਹਾਂ ਹਾਂ, ਮੈਂ ਤਾਂ ਹੁਣ ਮੁੰਡੇ ਲਾਗੇ ਲੰਮਾ ਪਿਆ ਵਾਂ, ਆਹ ਕਿਹੜਾ ਸੌਣ ਡਿਆ
ਹੂੰ। ਉਧਰ ਮੰਮੀ ਦਾ ਵੀ ਫੋਨ ਆ ਗਿਆ ਈ। ਕੀ ਆ ਟੂੰ ਟੂੰ ਹੋਈ ਜਾਣ ਡਿਆ।
ਯਾਰ, ਫੋਨ ਵੇਖੀ ਜਾਂਦੇ ਆ। ਆਹ ਤੇ ਪੈਸੇ ਵਾਲੇ ਕਰੀ ਜਾਂਦੇ ਮੁ- ਮੁੰਡੇ ਅਮਲੀ ਜੇ, ਕਦੀ ਸੌ ਪਾ ਦੇ, ਕਦੀ ਪੰਜਾਹ ਪਾ ਦੇ। ਹਾਂ,
ਇਹ ਬੜਾ ਦੁਖੀ ਕੀਤਾ।
ਆਹ ਤੇ WhatsApp ਤੇ ਮੈਸੇਜ ਆਉਂਦੇ ਯਾਰ।
ਤੇ WhatsApp ਤੇ ਆਉਣ ਡੇ ਆ, ਤੁਹਾਨੂੰ ਨੀ ਪਤਾ ਲੱਗਦਾ ਕਿਹੜੀ ਟਿਊਨ ਵਾ?
ਆਹੋ, ਇਹਦੀ ਵੀਡੀਓ ਆਉਂਦੀਆਂ ਵਾ WhatsApp ਤੇ। ਇਹਦੇ ਯਾਰ ਐਕਸੀਡੈਂਟ ਹੋਇਆ ਕਿਸੇ ਦਾ।
ਐਕਸੀਡੈਂਟ ਵੀ ਮੈਨੂੰ ਤਾਂ ਹੋਏ ਰਹਿੰਦੇ ਆ ਕਿ ਬੜੇ ਐਕਸੀਡੈਂਟ ਹੋਣ ਡੇ ਆ। ਰੋਡ ਕਿਹੜਾ ਕਿਤੇ ਰਹਿ ਗਿਆ ਸੇਫ? ਜੇ ਪੈਸੇ ਤੁਹਾਡੇ ਕੋਲ ਇੱਥੇ ਮੰਗਦੇ ਆ ਨਾ, ਲੈ ਵੀ ਰੋਡ ਤੇ ਵੀ ਅਮਲੀ ਆ ਤੇ ਨਸ਼ੇੜੀ ਹੋ ਗਈ ਆ ਸਾਰੇ ਪਾਸੇ।
ਯਾਰ ਲੋਕੀ ਹਫਲੇ ਹੋਏ ਫਿਰਨ ਡੇ ਆ।
ਹੂੰ।
ਆਹ ਮੁੰਡਾ ਤੁਹਾਡੇ ਪਿੰਡ ਦਾ ਨਹੀਂ ਹੈ, ਗੁਆਂਢੀ ਤੁਹਾਡਾ?
ਕੌਣ?
ਯਾਰ ਮੈਂ ਰੋਡਵੇਜ ਬੱਸ 'ਚ ਦਾ ਮਿਲਿਆ ਇੱਧਰ ਮੁੰਡਾ, ਕਹਿੰਦਾ ਮੈਂ ਨੌਕਰੀ ਕਰਦਾ ਰੋਡਵੇਜ ਬੱਸ 'ਚ, ਕੰਡਕਟਰ।
ਆਹੋ, ਹਾਂ ਹਾਂ।
ਉਹ ਐਕਸੀਡੈਂਟ ਹੋ ਗਿਆ ਯਾਰ ਆਵੇ ਅਜੇ ਪੀਚਿਆ ਗਿਆ ਵਾ ਤੇ।
ਹਾਏ ਹਾਏ, ਇੱਦਾਂ ਦੇ ਐਕਸੀਡੈਂਟ ਤੇ ਵੇਖ ਕੇ ਨਾ ਦਿਮਾਗ ਘੁੰਮ ਜਾਂਦਾ ਮੈਨੂੰ ਤਾਂ। ਕੀ ਬਣੂਗਾ ਯਾਰ ਗਾਂਹ ਗਾਂਹ ਦੁਨੀਆ ਦਾ।
ਆਹੋ, ਇਹ ਉੱਧਰ ਵਿਚਾਰਾ ਮੈਨੂੰ ਮਿਲਿਆ ਤੇ ਬੜਾ ਖੁਸ਼ ਸੀ, ਕਹਿੰਦਾ ਹੁਣ।
ਹਾਏ ਹੈ ਭਾਵੇਂ ਪਿੰਡ ਦੇ ਹੀ ਆ ਨਾ ਮੰਜੇ ਤੇ, ਭਾਵੇਂ ਦੂਰ ਦਰਾਡੇ ਦੀ ਵੀ ਗੱਲ ਸੁਣੋ ਨਾ, ਦੁੱਖ ਤਾਂ ਵੀ ਬੜਾ ਲੱਗਦਾ। ਤੇ ਜਿਹੜੇ ਆਪਣੇ ਪਿੰਡ ਦੇ ਆਪਾਂ ਵੇਖੇ ਹੁੰਦੇ ਬਚਪਨ ਤੋਂ, ਉਹਨਾਂ ਦਾ ਤਾਂ ਬਹੁਤਾ ਹੀ ਜ਼ਿਆਦਾ ਦੁੱਖ ਲੱਗਦਾ ਵਾ।
ਆਹੋ, ਇਹ ਮੇਰੇ ਨਾਲ
ਇਹ ਵੀ ਇੱਦਾਂ ਤੇ ਕੋਈ ਨਿਆਣਾ ਵੀ ਨਹੀਂ ਹੈਗਾ ਗਾਂਹ।
ਇਹ ਮੇਰੇ ਨਾਲ ਕਬੱਡੀ ਖੇਡਦਾ ਹੁੰਦਾ ਤੇ ਮੁੜ ਕੇ ਤੇਰੇ ਨਾਲ ਰਿਸ਼ਤਾ ਹੋ ਗਿਆ ਮੇਰਾ, ਤੇ ਮੁੜ ਕੇ ਮੈਨੂੰ ਪਹਿਲਾਂ ਨਾਂ ਲੈਂਦਾ ਤਾਂ ਮੁੜ ਕੇ ਭਾਈਆ ਭਾਈਆ ਕਹਿੰਦਾ ਹੁੰਦਾ ਸੀ।
ਤੇ ਹੋਰ ਕੀ ਆ, ਸਾਰਿਆਂ ਦੇ ਜੇ ਧੀ ਭੈਣ ਦਾ ਰਿਸ਼ਤਾ ਜੁੜਦਾ ਵਾ ਤਾਂ ਪੂਰੇ ਪਿੰਡ ਦਾ ਹੀ ਜੁੜਦਾ ਵਾ।
ਹੂੰ।
ਜਿੱਦਾਂ ਹੁਣ ਨਾਨਕੇ ਜਾਈਏ ਤੇ ਸਾਰਿਆਂ ਨੂੰ ਮਾਮਾ ਮਾਮੀ ਕਹਿਣ ਲੱਗ ਜਾਈਦਾ, ਮਾਸੀਆਂ, ਤੇ ਜੇ ਕਿਤੇ ਭੂਆ ਪਿੰਡ ਜਾਈਏ ਤੇ ਸਾਰਿਆਂ ਨੂੰ ਭੂਆ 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 ਫੁੱਫੜ ਹੀ ਕਹਿਣ ਲੱਗ ਜਾਈਦਾ ਵਾ। ਤੇ ਏਦਾਂ ਹੀ ਭਾਵੇਂ ਪਿੰਡ ਦੇ ਆ, ਸਾਰੇ ਹੀ ਆਪਣੇ ਵੀਰਾਂ ਵਾਂਗੂ ਹੀ ਲੱਗਦੇ ਆ।
ਨਹੀਂ
ਜਿੱਦਾਂ ਦੇ ਆਪਣੇ ਵੀਰ ਉਦਾਂ ਦੇ ਹੀ ਇਹ।
ਆਹੋ ਨਹੀਂ ਹਾਸਾ ਮਜ਼ਾਕ ਚੱਲਦਾ ਹੁੰਦਾ ਸੀ ਤੇ ਮੁੜ ਕੇ ਕਹਿੰਦਾ ਅਸੀਂ ਤੁਹਾਡੀ ਭੈਣ ਦਿੱਤੀ ਐ ਊਂ ਜਾਊਂ ਤੇ ਭਾਈਆ ਤੰਗ ਨਾ ਕਰੀ, ਬੜੇ ਮਖੌਲ ਕਰਦਾ ਹੁੰਦਾ ਸੀ ਤੇ ਇਹ ਵਿਚਾਰਾ ਵੇਖ ਆਏ, ਮੈਨੂੰ ਤਾਂ ਆਪ ਬੜਾ ਤਰਸ ਆਇਆ ਵੀ।
ਹੂੰ। ਖੋਲਿਓ ਹਾਂ ਲੋਕ।
ਮੈਂ ਤਾਂ ਵਿਆਹ ਵੀ ਗਿਆ ਸੀ ਇਹਦੇ ਤੇ।
ਹਾਏ ਹਾਏ, ਹਜੇ ਨਿਆਣਾ ਨਹੀਂ ਹੈਗਾ ਇਹਦਾ। ਹਜੇ ਥੋੜੇ ਦਿਨ ਪਹਿਲਾਂ ਹੀ ਜਦੋਂ ਵੇਖਿਆ ਸੀਗਾ, ਉਦਣ ਹੀ ਗੱਲਬਾਤ ਕਰਨ ਡਈ ਸੀ ਤੇ ਮੈਂ ਫਿਰ ਮੰਮੀ ਨੂੰ ਪੁੱਛਿਆ ਤੇ ਮੰਮੀ ਕਹਿਣ ਡਈ ਸੀ ਵੀ ਨਹੀਂ, ਹਜੇ ਨਹੀਂ ਕੋਈ ਨਿਆਣਾ ਹੈਗਾ।
ਹੂੰ। ਹੂੰ। ਇਹਦੇ ਪਹਿਲਾਂ ਵੀ ਬੜੇ ਵਿਚਾਰੇ ਦੇ ਐਕਸੀਡੈਂਟ, ਕਦੀ ਲੱਤ ਟੁੱਟ ਗਈ, ਕਦੀ ਬਾਂਹ ਟੁੱਟ ਗਈ, ਇਹ ਤੇ ਕਰੋਪੀ ਰਹੀ ਵਿਚਾਰੇ ਦੇ।
ਸੱਚੀ ਬਹੁਤਾ ਹੀ ਦੁੱਖ ਲੱਗਣ ਡਿਆ ਵੀ ਜਿੱਦ ਨਾ ਨੇਰਨੀਆਂ ਹੀ ਆਉਣ ਲੱਗ ਜਾਂਦੀਆਂ।
ਹਮ, ਮੈਨੂੰ ਤੇ ਆਪ ਉਸ ਤਰ੍ਹਾਂ ਹੋਇਆ ਵਿਚਾਰੇ ਦੇ, ਉੱਦਾਂ ਹੀ ਚਿਹਰਾ ਆਉਣ ਡਿਆ ਸਾ- ਸਾਹਮਣੇ।
ਸਹੀ ਗੱਲ ਆ ਮੁੰਡੇ ਦਾ, ਸਰਕਾਰੀ ਨੌਕਰੀ ਕਰਦਾ ਸੀ, ਕੋਈ ਪਤਾ ਸੀਗਾ ਵੀ ਇੰਨੀ ਕਿਸਮਤ ਮਾੜੀ ਹੋ ਜਾਣੀ ਆ।
ਇਹ ਨਸ਼ਾ ਵੀ ਨਹੀਂ ਕਰਦਾ ਕੋਈ।
ਕੰਡਕਟਰ ਤੇ ਵਿਚਾਰੇ ਉਦਾਂ ਹੀ ਰਗੜੇ ਜਾਂਦੇ ਆ, ਇਹਨਾਂ ਨੇ ਕਿਹੜੇ ਬੱਸ ਚਲਾਉਣੀ ਹੁੰਦੀ ਆ।
ਨਹੀਂ, ਕਈ ਤੇ ਹੁੰਦੇ ਨੇ ਨਸ਼ੇ ਨੁਸ਼ਾ ਕਰਕੇ ਕਿ ਟੀਕਾ ਲਾ ਲਿਆ, ਮਰ ਗਿਆ ਮੁਰ ਗਿਆ, ਤੇ ਇਹ ਵਿਚਾਰਾ ਵੇਖ ਲਾ।
ਹਾਂ, ਸਹੀ ਗੱਲ ਆ, ਕੁਛ ਨੀ ਅੱਜ ਕੱਲ੍ਹ ਤਾਂ ਨਾ ਕਹਿਰ ਵਰਤਣ ਡਿਆ ਦੁਨੀਆ ਤੇ ਲੈ ਵੀ।
ਉਮਰਾਂ ਹੀ ਥੋੜ੍ਹੀਆਂ ਹੋ ਗਈਆਂ ਲੋਕਾਂ ਦੀਆਂ ਤੇ।
ਮ- ਜੇ ਮੈਂ ਸਟੇਟਸ ਵੇਖਦੀ ਹਾਂ ਆਪਣੇ ਫੋਨ ਤੇ ਹੀ, ਕਦੀ ਕਿਸੇ ਸਹੇਲੀ ਨੇ ਲਾਇਆ ਹੁੰਦਾ ਵਾ ਵੀ ਕਦੀ ਕਿ ਕੋਈ ਮਰ ਗਿਆ, ਕਦੀ ਕੋਈ ਮਰ ਗਿਆ। ਚੱਲਣ ਹੀ ਆਹੋ ਕੁਛ ਡਿਆ ਵਾ ਕਿ ਜਾਂ ਅਸੀਂ ਸਿਆਣੇ ਹੋ ਗਏ ਆ ਤੇ ਆਹੋ ਕੁਝ ਸੁਣਨ ਨੂੰ ਮਿਲਣ ਡਿਆ ਵਾ। ਨਿੱਕੇ ਹੁੰਦਿਆਂ ਕਦੀ ਧਿਆਨ ਨਹੀਂ ਦਿੱਤਾ ਕਿ ਜਾਂ ਪਹਿਲਾਂ ਐਕਸੀਡੈਂਟ ਹੀ ਘੱਟ ਹੁੰਦੇ ਸੀਗੇ।
ਪਹਿਲਾਂ ਮਸ਼ੀਨਰੀ ਘੱਟ ਸੀ, ਹੁਣ ਮਸ਼ੀਨਰੀ ਬੜੀ ਹੋ ਗਈ ਆ।
ਬੜੀ ਹੋ ਗਈ ਦੀਵਾਲੀ ਵਾਲੇ ਦਿਨ ਕੀ ਸੀਗਾ।
ਤੇ ਇੱਕ ਇੱਕ ਮਸ਼ੀਨਰੀ ਜਿਹੜੀ ਆ ਨਿਆਣੇ ਬੜੀ ਚਲਾਉਣ ਡਿਆ ਪਏ ਆ, ਦਿਲਵਦੀ ਬੜੀ ਕਰਦੇ, ਜੇ ਨਿ- ਮਾਪੇ ਡੱਕਦੇ ਆ ਨਾ, ਕਹਿੰਦੇ ਨਹੀਂ ਅਸੀਂ ਡਰਾਈਵਰ ਆ ਪੂਰੇ।
ਹੂੰ। ਹੂੰ।
ਪਰ ਚਾਹੀਦਾ ਵਾ ਕਿ ਨਿਆਣਿਆਂ ਨੂੰ ਵੀ ਚਾਹੀਦੀ ਥੋੜ੍ਹੀ ਬਹੁਤੀ ਕਿ ਨਹੀਂ ਚਲਾਉਣੀ ਚਾਹੀਦੀ, ਜੇ ਮਾਂ ਪਿਓ ਡੱਕਦਾ ਵਾ ਨਾ ਪਰ ਜਦੋਂ ਅਸੀਂ ਨਿਆਣੇ ਹੁੰਦੇ ਅਸੀਂ ਵੀ ਨਹੀਂ ਮੰਨਦੇ ਹੁੰਦੇ, ਪਰ ਹੁਣ ਮਾਂ ਪਿਓ ਬਣ ਗਏ ਆਪਾਂ।
ਤੁਸੀਂ ਹੂੰ ਹਰ ਇੱਕ ਨੂੰ ਇਹ ਲੱਗਦਾ ਨਾ ਅਸੀਂ ਬੜੇ ਸਿਆਣੇ ਆ। ਮੈਂ ਕਿਹਾ ਇਹਨਾਂ ਨੂੰ ਵੀ ਲੈ ਕੇ ਨਾ ਐਵੇਂ ਨਾ ਚੱਲ ਜਿਆ ਕਰੋ ਮੰਜੇ ਤੇ ਜਵਾਕਾਂ ਨੂੰ, ਭੋਰਾ ਪਰ ਜਵਾਕ ਵਾ ਤੇ ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ।
ਆਹੋ, ਇਹ ਵੀ ਆਪਣੇ ਆਪ ਨੂੰ ਡਰਾਈਵਰ ਸਮਝਦਾ ਵਾ ਕਿ ਇਹ ਉਹ ਤਾਂ ਹੀ ਡਿੱਗਾ ਤੇ ਸਕੂਟਰੀ ਤੋਂ, ਤੇ ਮੈਂ ਸਲਫ ਮਾਰਤੀ ਜੀ।
ਤੇ ਹੋਰ। ਹੂੰ ਆਹੋ, ਉਹ ਤਾਂ ਕਹਿੰਦਾ ਮੈਨੂੰ ਤਾਂ ਜ਼ਿਆਦਾ ਹੀ ਆਉਂਦੀ ਆ।
ਸਕੂਟੀ ਆ ਗਈ ਤੈਨੂੰ ਓਏ? ਹੁਣ ਵੀ ਡਰਿਆ ਹੀ ਉਹ।
ਤੇ ਹੋਰ।
ਹੂੰ।
ਚੱਲ ਕੋਈ ਨਹੀਂ, ਮੈਂ ਫਿਰ ਜਾਵਾਂ, ਮੈਨੂੰ ਤਾਂ ਹੋਰ ਤਰ੍ਹਾਂ ਹੁੰਦਾ।
ਮੰਮੀ ਕਿੱਥੇ ਆ?
ਮੰਮੀ ਤੇ ਬਾਹਰ ਵਾ।
ਚਲੋ ਠੀਕ ਹੈ, ਮੈਂ ਹੁਣ ਮਾਰਾ ਸੌਂ ਜਾ, ਪਰ ਸੌਣਾ ਯਾਰ ਕਿੱਥੋਂ ਨੀਂਦ ਆਉਣੀ ਹੁਣ, ਉਹ ਅੱਖਾਂ ਸਾਹਮਣੇ ਘੁੰਮੀ ਜਾਂਦਾ ਉਹਦੇ।
ਤੁਸੀਂ ਏਦਾਂ ਕਰੋ, ਤੁਸੀਂ ਨਾ ਸੰਸਕਾਰ ਤੇ ਜਾ ਆਇਓ ਵਿਚਾਰੇ ਦੇ। ਮੈਂ ਪੁੱਛਦੀ ਫੋਨ ਕਰਕੇ ਮੰਮੀ ਨੂੰ ਵੀ ਕੀ ਬਣਿਆ ਵਾ ਤੇ ਕਿੱਦਾਂ ਵਾ।
ਆਹੋ ਚੱਲ ਪੁੱਛ ਲਈ ਫਿਰ ਕਿੰਨੇ ਕੁ ਵਜੇ ਆਉਂਦੀ ਡੈੱਡ ਬੋਡੀ ਤੇ ਫਿਰ ਮੈਂ ਜਾ ਆਉਣਾ।
ਵੇਖ ਲਾ ਜਾਨ ਨਿਕਲਣ ਦੀ ਦੇਰ ਹੀ ਆ।
ਆਹੋ, ਇੱਥੇ ਸਰਕਾਰ ਡਿੱਕਣ ਲੱਗ ਪਏ ਆਪਾਂ, ਬੰਦੇ ਦੀ ਵੇਟ ਵੀ ਨਹੀਂ ਹੁੰਦੀ ਕਿ।
ਹੂੰ ਨਹੀਂ ਹੁੰਦੀ ਕਿ ਕਿੰਨਾ ਦੁੱਖ ਲੱਗਾ ਸੱਚੀ।
ਹੁਣ ਇਹੋ ਹੋਣਾ ਸਾਰਿਆਂ ਨੇ, ਸੰਸਕਾਰ ਕਦੋਂ ਹੋਣਾ, ਸੰਸਕਾਰ ਕਦੋਂ ਹੋਣਾ, ਸੰਸਕਾਰ ਕਦੋਂ ਹੋਣਾ।
ਹੂੰ ਤੇ ਹੋਰ
ਇਹ ਦੁੱਖ ਨਹੀਂ ਮਨਾਉਣਾ ਕਿ ਵਿਚਾਰਾ,
ਦੁੱਖ ਵੀ ਮੈਨੂੰ ਤਾਂ ਹੁਣ ਦਿਲ 'ਚ ਤੇ ਬਥੇਰਾ ਵਾ, ਹੁਣ ਕੋਈ ਕੀ ਕਰੂਗਾ।
ਪਰ ਉੱਥੇ ਬੰਦਾ ਘਰ ਜਾ ਕੇ ਕਰੇ ਵੀ ਕੀ ਇਹਨਾਂ ਦੇ।
ਇਹਦੇ ਤੇ ਟੱਬਰ ਨੂੰ ਇਹ ਵੀ ਨਹੀਂ ਕੋਈ ਕਹਿ ਸਕਦਾ ਵੀ ਭਾਣਾ ਮੰਨੋ ਰੱਬ ਦਾ, ਇਹੋ ਜਿਹੇ ਭਾਣੇ ਵੀ ਨਹੀਂ ਮੰਨੇ ਜਾਂਦੇ।
ਨਹੀਂ ਮੰਨ ਲਓ ਜੇ ਆਪਾਂ ਜਿੱਥੇ ਜਾ ਕੇ ਬਹਿ ਵੀ ਜਾਂਦੇ ਪਰਿਵਾਰ ਦੇ ਵਿੱਚ ਤੇ ਕੀ ਕਹੇ ਬੰਦਾ ਉੱਥੇ।
ਕੁਛ ਨੀ, ਹੌਸਲਾ ਦੇਣ ਨੂੰ ਕੁਛ ਹੈ ਹੀ ਨਹੀਂ ਹੈ ਤੇ ਦੇਣਾ ਕਾਹਦਾ ਹੌਸਲਾ।
ਹੂੰ ਚਲੋ
ਚੱਲ ਮੰਮੀ ਨੂੰ ਦੱਸਦੀ ਆ।
ਚੰਗਾ।
ਡੰਗਰ ਤੇ ਬੈਠੇ ਹੀ ਆ ਜੇ, ਇੱਕ ਬੈਠੇ ਚੱਲ ਪਏ।
ਕੀ ਕਹਿੰਦੀ ਭੂਆ?
ਕੁਛ ਨੀ, ਮੈਂ ਕਿਹਾ ਵੇਖਾਂ ਭਲਾ ਵੀ ਆ ਧੁੱਪੇ ਛਾਵੇਂ ਕਰਨ ਵਾਲੀਆਂ ਤੇ ਬੈਠੇ ਡੰਗਰ। ਤੂੰ ਕੀ ਕਰਨ ਡਈ ਆ?
ਮੈਂ ਕੌਣ ਨੀ ਪੋਚਾ ਲੱਗੀ ਹਾਂ ਲਾਉਣ।
ਆ ਜਾ ਫਿਰ, ਚਾਹ ਧਰ ਲਈ ਓ, ਧਰ ਹੀ ਦਿੱਤੀ ਆ ਕਿ ਸਮਝ ਲਾ।
ਲੈ ਆਹ ਤੇ ਬਣ ਗਈ ਉਹ ਗੱਲ।
ਹੂੰ।
ਮੇਰਾ ਬੜੇ ਚਿਰਾਂ ਦਾ ਜੀ ਕਰਨ ਡਿਆ ਸੀ ਚਾਹ ਪੀਣ ਨੂੰ, ਪਰ ਇਸ ਤਰ੍ਹਾਂ ਹੁੰਦਾ ਵੀ ਕੋਈ ਬਣਾ ਕੇ ਪਿਆਲੇ ਨਾ ਫੇਰ ਮਜ਼ਾ ਆਉਂਦਾ ਈ।
ਅੱਛਾ। ਤੇ
ਤੇ ਜਿੱਦਾਂ ਆਪਣੇ ਹੱਥਾਂ ਨਾਲ ਰੋਟੀ ਨੀ ਸਵਾਦ ਲੱਗਦੀ, ਚਾਹ ਨੀ ਸਵਾਦ ਲੱਗਦੀ, ਰੋਟੀ ਵੀ ਕੋਈ ਪੱਕੀ ਪਕਾਈ ਦੇ ਦੇ ਗਰਮ ਗਰਮ ਤੇ ਚਾਰ ਵੱਧ ਖਾਧੀਆਂ ਜਾਂਦੀਆਂ ਨਾ।
ਹੂੰ ਖਾਧੀਆਂ ਜਾਂਦੀਆਂ ਤੇ ਤੂੰ ਉਦੋਂ ਦੀ ਆ ਜਾਂਦੀ ਜੇ ਜੀ ਕਰਦਾ ਸੀ ਚਾਹ ਨੂੰ ਤੇ।
ਚਲੋ ਤੁਸੀਂ ਬਣਾਓ, ਮੈਂ ਆ ਜਾਂਦੀ ਆ, ਪੋਚਾ ਰੱਖ ਲਾਂ, ਪੋਚਾ ਬਾਅਦ ਚ ਹੀ ਲਾਉਂਗੀ।
ਭੈਣ ਜੀ ਨੂੰ ਮੈਂ ਆਖਣ ਡਈ ਹਾਂ ਵੀ ਕੀ ਖਾਣਾ ਵਾ, ਤੇ ਉਹ ਆਖਣ ਡਏ ਆ ਵੀ ਜਿਹੜਾ ਕੱਲ ਦਾ ਗੁੜ ਲਿਆ ਤੇ ਗੁੜ ਦੀ ਚਾਹ ਬਣਾ ਵਧੀਆ ਸੁੱਟ ਚਪੇੜ ਪਾ ਕੇ।
ਹੂੰ। ਲੈ ਇਹ ਤੇ ਹੋਰ ਸੋਨੇ ਤੇ ਸੁਹਾਗਾ ਹੋ ਗਿਆ।
ਆਹੋ, ਤੇ ਹੁਣ ਮੈਂ ਪਾਣੀ ਰੱਖਾਂ ਹੀ ਚਾਹ ਦਾ, ਤੇ ਚੱਲ ਆ ਜਾ ਫਿਰ ਕੇ ਤੂੰ।
ਹੁਣ ਹੁਣ ਮੌਸ ਮੈਂ ਆ ਗਈ ਬਸ, ਚਲੋ ਤੁਹਾਡੇ ਗਾੜੀ ਗਾੜੀ।
ਆਹੋ ਆ ਜਾ। ਚੱਲ ਬਹੁਤ ਇੱਥੇ ਮੈਂ ਮਿੱਠਾ ਪੱਤੀ ਪਾਵਾਂ ਚਾਹ।
ਬੈਠੇ ਭੂਆ ਜੀ?
ਬੈਠੇ, ਕੀ ਕਰਦੀ ਆਈ ਆ?
ਤੇ ਮੈਂ ਲੱਗੀ ਹਾਂ ਪੋਚਾ ਲਾਉਣ ਤੇ ਭੂਆ ਕਹਿੰਦੀ ਮੈਂ ਚਾਹ ਬਣਾਉਣ ਲੱਗੀ ਆ, ਤੇ ਮੈਂ ਕਿਹਾ ਚਲੋ ਪੀ ਲੈਨੀ ਆ, ਹੋਰ ਕੀ ਚਾਹੀਦਾ ਵਾ?
ਅੱਛਾ, ਚਲ ਆ। ਹਮ। ਆਹੋ ਤੇ
ਜਦੋਂ ਕੋਈ ਚਾਹ ਬਣਾਵੇ ਨਾ, ਆਪ ਪੀਏ ਮਜ਼ਾ ਬੜਾ ਆਉਂਦਾ ਵਾ ਤੱਤੀ ਤੱਤੀ, ਤੇ ਫਿਰ ਜਦੋਂ ਆਪ ਬਣਾਈਏ ਫਿਰ ਜੀ ਨਹੀਂ ਕਰਦਾ, ਮਨ ਚੁੱਕਿਆ ਜਾਂਦਾ ਵਾ।
ਬੜਾ ਮਜ਼ਾ। ਤੇ ਭੂਆ ਭਤੀ ਰਲ ਕੇ ਰਿਹਾ ਕਰੋ, ਕਦੀ ਭੂਆ ਬਣਾ ਲਈ ਚਾਹ, ਕਦੀ ਭਤੀ ਨੇ ਬਣਾ ਲਈ।
ਠੀਕ ਆ ਭੂਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦਾ ਤੇ ਚਲੋ ਕਿਸੇ ਵੇਲੇ ਵਾਧਾ ਘਾਟਾ ਹੋ ਹੀ ਜਾਂਦਾ।
ਹਾਂ, ਤੇ ਅਸੀਂ ਵੀ ਇਸ ਤਰ੍ਹਾਂ ਵੇਖ ਕੇ ਖੁਸ਼ ਵਾਂ, ਤੇ ਜੇ ਤੁਸੀਂ ਇਸ ਤਰ੍ਹਾਂ ਇੱਕ ਦੂਸਰੇ ਨਾਲ ਬੋਲੋ ਨਾ, ਇੱਕ ਦੂਸਰੇ ਲਾਗੇ ਬਹੋ ਨਾ, ਫਿਰ ਸਾਡਾ ਦਿਲ ਵੀ ਦੁਖੀ ਹੁੰਦਾ ਵਾ।
ਇਹ ਤੇ ਗੱਲ ਤੁਹਾਡੀ ਭੂਆ ਜੀ ਠੀਕ ਆ। ਤੇ ਤੁਸੀਂ ਆਏ ਨਹੀਂ ਉਧਰ ਕੱਲ ਦੇ ਮੁੜ ਕੇ?
ਇੱਥੇ ਫਿਰ ਇਹਨਾਂ ਨੇ ਰੋਟੀ ਪਾਣੀ ਖਵਾ ਦਿੱਤਾ, ਇੱਥੇ ਹੀ ਲੰਮੀ ਪੈ ਗਈ। ਤੇ ਹੁਣ ਮੈਂ ਆਖਣ ਦੀ ਜਾਨੀ ਆਂਦੀ ਚਾਹ ਪੀ ਕੇ ਜਾਏ।
ਠੀਕ ਆ। ਭੂਆ ਤੁਹਾਡੀ ਤੇ ਕਿੰਨਿਆਂ ਘਰਾਂ 'ਚ ਸੇਵਾ ਹੁੰਦੀ ਆ, ਜਿੱਥੋਂ ਮਰਜ਼ੀ ਬਹੋ, ਜਿੱਥੇ ਮਰਜ਼ੀ ਚਾਹ ਪੀਓ, ਰੋਟੀ ਖਾਓ।
ਇਸ ਤਰ੍ਹਾਂ ਹਾਂ, ਚੱਲ ਮਹਾਰਾਜ ਇਸ ਤਰ੍ਹਾਂ ਹੀ ਪਰਿਵਾਰ ਰਾਜੀ ਬਾਜੀ ਰੱਖੇ, ਖਿੜਿਆ ਵਿਹੜਾ ਕਦੀ ਕਿਤੇ ਬਹਿ ਗਏ।
ਹੁਣ ਤਾਂ ਏਦਾਂ ਬੜਾ ਚਾਅ ਚੜਦਾ ਵਾ ਤੇ ਏਦਾਂ ਆਖੀਦਾ ਖੁਸ਼ ਹੀ ਰਿਹਾ ਕਰੀਏ।
ਹਾਂ,
ਉਹ ਸ਼ੁਕਰ ਆ, ਸ਼ੁਕਰ ਮਾਲਕਾ ਤੇਰੀ ਘੜੀ ਨੂੰ, ਕਿਤੇ ਸਾਡਾ ਪਰਿਵਾਰ ਵੀ ਮਿਲ ਕੇ ਬੈਠਾ ਹੀ ਵੇਖ ਲਾ।
ਚੱਲ ਇਸ ਤਰ੍ਹਾਂ ਹੀ ਅੰਗਰ ਸਾਹਿਬ, ਮੈਂ ਤਾਂ ਬਥੇਰਾ ਸਮਝਾਇਆ, ਮੈਂ ਕਿਹਾ ਭੂਆ ਭਤੀ ਰਲ ਕੇ ਰਿਹਾ ਕਰੋ, ਸੋਹਣੇ ਲੱਗੀਦਾ ਵਾ।
ਹੈ ਹੈ ਉਹ ਭੈਣ ਲੱਖ ਲੱਖ ਸ਼ੁਕਰ ਆ ਮਾਲਕ ਦਾ, ਕਿਤੇ ਅੱਜ ਅਸੀਂ ਵੀ ਬੈਠੇ ਆ ਮਿਲ ਕੇ।
ਹਾਂ, ਚਲੋ ਬੈਠੇ।
ਨਾਲੇ ਮਾਲਕ ਦਾ ਸ਼ੁਕਰ ਤੇ ਨਾਲੇ ਭੈਣ ਜੀ ਦਾ ਸ਼ੁਕਰ ਜਿਹੜੀ ਆਈ ਆ।
ਆਹੋ ਆਹੋ।
ਆਏ ਹਾਏ, ਅਸੀਂ ਤੇ ਬਹਿ ਗਏ ਆ। ਫੁੱਫੜ ਜੀ ਤੁਸੀਂ ਲੱਗਦਾ ਸੜ ਕੇ ਕੋਲਾ ਹੀ ਹੋ ਗਏ ਆ ਅੱਜ, ਜੇ ਅਸੀਂ ਇਕੱਠੇ ਬਹਿ ਹੀ ਗਏ ਆ ਤੇ।
ਲੈ ਉਹ ਜਾ ਬਲਜੀਤ, ਤੂੰ ਕਿੱਦਾਂ ਦੀਆਂ ਗੱਲਾਂ ਕਰਤੀਆਂ, ਸੜ ਕੇ ਕੋਲਾ ਹੀ ਹੋ ਗਏ।
ਨਹੀਂ, ਇਹ ਤੇ ਸ਼ੁਕਰ ਕਰਨ ਡਏ ਆ।
ਮੈਨੂੰ ਸਗੋਂ ਚਾਅ ਚੜਿਆ ਇਹ ਗੱਲ ਦਾ, ਤੂੰ ਹਾਂ ਗੱਲ ਕਰਤੀ ਓ। ਉਹ ਜਾ ਨਾ। ਲੈ ਵੇਖੋ ਕੀ ਗੱਲਾਂ ਕੁੜੀ ਕਰਦੀ,
ਹੁਣ ਫੁੱਫੜ ਗੁੱਸੇ ਹੋ ਗਿਆ ਜੇ ਤੇਰਾ।
ਓ ਹਾਏ
ਪਤਾ ਹੀ ਨਹੀਂ ਗਾ ਕਿੱਦਾਂ ਕਿੱਦਾਂ ਗੱਲ ਕਹਿਣਾ ਦੇਣਾ।
ਇਹ ਥੋੜਾ ਸੋਚ ਕੇ ਗੱਲ ਕਰਿਆ ਕਰ, ਇਸ ਤਰ੍ਹਾਂ ਨਹੀਂ ਆਖਣਾ, ਆਖਣਾ ਫੁੱਫੜ ਜੀ ਚੱਲ ਬੈਠੇ ਤੁਸੀਂ ਵੀ ਖੁਸ਼ ਹੋ ਕੇ ਕਿਹਾ।
ਹਾਏ ਭੂਆ ਜੀ, ਮੈਂ ਤੇ ਉਹ ਤਰੀਕੇ ਨਾਲ ਥੋੜੀ ਕਿਹਾ ਵਾ, ਉਹ ਤੇ ਹੈ ਨੀ ਕਿ ਜੀ ਗੱਲ ਤੋਂ ਗੁੱਸਾ ਕਰਕੇ ਬਹਿ ਗਏ ਆ।
ਗੁੱਸਾ ਤੇ ਚੱਲ ਭਾਵੇਂ ਨਾ ਹੀ ਕਰਦਾ, ਉਹਨੂੰ ਤੇ ਇਹਨੇ ਬਹਿਣ ਹੀ ਨਹੀਂ ਦਿੱਤਾ।
ਹਾਂ,
ਤੇ ਜੇ ਬੈਠਾ ਹੀ ਆ ਤੇ ਇਹਨੇ ਉਸੇ ਵੇਲੇ ਦਾ ਮੂੰਹ ਭਟਕਾਉਣ ਵਾਲੀ ਗੱਲ ਕੀਤੀ ਆ।
ਹਾਂਜੀ, ਇਹ ਛੱਡ ਕੇ ਬਹਿ ਕੇ ਇਸ ਤਰ੍ਹਾਂ ਨਹੀਂ ਆਖੀਦਾ, ਆਖੀਦਾ ਫੁੱਫੜ ਜੀ ਬੈਠਾ ਤੁਸੀਂ ਵੀ ਖੁਸ਼ ਹੋ ਕੇ ਚਲੋ।
ਆਹੋ, ਤੇ ਤੁਸੀਂ ਵੀ ਖੁਸ਼ ਹੋਵੋ ਫੁੱਫੜ ਜੀ, ਤੁਸੀਂ ਵੀ ਬਹੁ ਸ਼ੁਕਰ ਵਾ ਅਸੀਂ ਬੈਠੇ ਆ।
ਮੈਂ ਮੈਂ ਉਹ ਤਰੀਕੇ ਨਾਲ ਗੱਲ ਨਹੀਂ ਕੀਤੀ, ਮੈਂ ਤੇ ਕੀਤੀ ਮਜ਼ਾਕ ਨਾਲ। ਮੈਂ ਫੁੱਫੜ ਜੀ ਜੇ ਅਸੀਂ ਇਕੱਠੇ ਬਹਿ ਗਏ ਆ, ਤੁਸੀਂ ਸੜ ਗਏ ਆ ਤੇ ਉਹ ਵੇਲੇ ਗੁੱਸਾ ਕਰ ਲਿਆ ਹੈ।
ਭੈਣ ਜੀ ਇਹਦੀ ਉਹ ਆਂਦੇ ਹੁੰਦੇ ਨਾ, ਨਹੀਂ ਇਹ ਜਿੱਦਾਂ ਅੱਗੇ ਕਰਦੀ ਆ ਨਾ ਸਾਡੇ ਨਾਲ, ਉਹ ਇਹਨੂੰ ਚੇਤਾ ਭੁੱਲ ਜਾਂਦਾ ਵੀ ਮੈਂ ਚੰਗੀ ਗੱਲ ਕਰਦੀ, ਉਹ ਗੱਲ ਫੇਰ ਕੱਢ ਮਾਰਦੀ ਆ ਲੜਾਈ ਵਾਲੀ।
ਇਸ ਤਰ੍ਹਾਂ ਨਿੱਕੀ ਜਿਹੀ ਗੱਲ ਤੋਂ ਵੱਡੀ ਗੱਲ ਹੋ ਜਾਂਦੀ ਆ। ਹੂੰ, ਉਹ ਤਾਂ ਮੈਂ ਇਹੋ ਤਾਂ ਤੁਹਾਨੂੰ ਆਖਣ ਦੀ ਵੀ ਨਿਆਣਾਪਣ ਵਾ, ਸੋਚਦੀ ਨੀ ਆਹ ਗੱਲ ਕਰਨੀ ਆ ਕਿ ਨਹੀਂ ਕਰਨੀ।
ਭੂਆ ਮੇਰੀ ਗੱਲ ਸੁਣ ਜੇ। ਭੂਆ ਜੀ ਮੈਨੂੰ ਏਦਾਂ ਲੱਗਦਾ ਫੁੱਫੜ ਨੇ ਨਾ ਭੂਆ ਦਾ ਜੂਠਾ ਖਾ ਲਿਆ। ਅੱਗੇ ਭੂਆ ਝੱਟ ਭੁੜਕ ਪੈਂਦੀ ਸੀ ਗੱਲ ਮਾੜੀ ਮੋਟੀ ਸੁਣ ਕੇ, ਤੇ ਅੱਜ ਫੁੱਫੜ ਭੁੜਕ ਕੇ ਬਾਹਰ ਚੱਲ ਗਿਆ, ਹੁਣ ਫੁੱਫੜ ਨੂੰ ਵੀ ਮਨਾਉਣਾ ਪੈਣਾ।
ਹਾਂ, ਮਨਾ ਲਈ ਕਿ ਤਾਂ ਕੀ ਆ, ਫੁੱਫੜ ਪਿਓ ਵਰਗੇ ਵੱਡੇ ਹੁੰਦੇ ਆ।
ਤੇ ਪਿਓ ਮਰ ਗਏ, ਮੈਂ ਤੇ ਪਿਓ ਮਰ ਗਏ ਸਮਝ, ਮੈਂ ਤੇ ਕਦੀ ਆਪ- ਪਿਓ ਨੂੰ ਵੀ ਤੇ ਹਾਸੇ ਪਣੇ ਕਈ ਗੱਲਾਂ ਕਹਿ ਹੀ ਲਈਦੀਆਂ। ਲੈ ਉਹ ਦੋ ਮਿੰਟ ਵੀ ਨਹੀਂ ਬੈਠੇ, ਅੱਗੇ ਕਦੇ ਗੁੱਸਾ ਨਹੀਂ ਕੀਤਾ ਮੇਰੀ ਗੱਲ ਦਾ।
ਨਹੀਂ
ਜੇ ਮੈਂ ਕੋਈ ਕਹਿ ਵੀ ਦੇਵਾਂ ਇਹਨਾਂ ਨੂੰ ਸਮਝਾਉਂਦੇ ਹੁੰਦੇ ਆ।
ਅੱਛਾ,
ਭੈਣ ਜੀ ਏਦਾਂ ਕਹਿ ਦਿੰਦੀ ਨਾ ਫੁੱਫੜ ਜੀ ਤੁਹਾਨੂੰ ਅਸੀਂ ਹੱਸਦੇ ਚੰਗੇ ਨੀ ਲੱਗੇ, ਫੇਰ ਵੀ ਗੱਲ ਹੋਰ ਹੀ।
ਹੂੰ, ਆਹੋ, ਹਾਂ,
ਤੂੰ ਤਾਂ ਸੜਕਿਆਂ ਦੀ ਕੋਲੇ ਹੋ ਗਿਆ ਫੁੱਫੜਾ।
ਵੱਡੀ ਜੀ ਗੱਲ ਬਣ ਗਈ ਨਾ।
ਵੱਡੀ ਕਰਤੀ ਗੱਲ। ਚੱਲ ਓਦਾਂ ਕੋਈ ਨੀ, ਗੁੱਸਾ ਨਾ ਕਰ ਤੂੰ। ਇਹ ਨਾ ਹੋਵੇ ਹੁਣ ਫੁੱਫੜ ਰੁੱਸ ਗਿਆ, ਤੂੰ ਵੀ ਰੁੱਸ ਕੇ ਚੱਲ ਜੇ। ਹੁਣ ਚਾਹ ਪੀ ਕੇ ਜਾਵੀਂ।
ਨਹੀਂ ਨਹੀਂ, ਮੈਂ ਨਹੀਂ ਰੁੱਸਦੀ। ਮੈਨੂੰ ਲੱਗਦਾ ਵੀ ਭੂਆ ਕਿਤੇ ਤੂੰ ਨਾ ਰੁੱਸ ਜੀ ਆਪਣੇ ਘਰ ਵਾਲੇ ਦੇ ਮਗਰ ਲਾ ਕੇ। ਚਾਹ ਘੁੱਟ ਪਿਆਲ ਦੇ ਹੁਣ ਜੇ ਗੁੜ ਵਾਲੀ ਬਣਾਈ ਆ ਤੇ।
ਨਹੀਂ, ਚਾਹ ਤੇ ਮੈਂ ਹੁਣ ਧਰੀ ਆ, ਬਣ ਰਹੀ ਆ, ਕੋਈ ਗੱਲ ਨੀ।
ਸਾਰੇ ਜਾਣੇ ਪੀਓ।
ਚਾਹ ਪੀ ਕੇ ਤੇ ਫੇਰ ਹੀ ਮਨਾਉਣੀ ਆ।
ਆਹੋ, ਆ ਫੁੱਫੜ ਨੇ ਮੈਂ ਕਿਸੇ ਵਾਲੇ ਨਾਲ ਨਹੀਂ ਆਖਿਆ, ਮੈਂ ਤੇ ਉਤਰਾ ਹੀ ਆਖਿਆ ਤੇ ਤੁਹਾਨੂੰ ਗੁੱਸਾ ਲੱਗ ਗਿਆ।
ਸਿਆਣੇ ਬੰਦੇ ਦੀ ਕਦਰ ਹੀ ਨਹੀਂ ਰਹਿ ਗਈ ਤੇ ਕੀ ਗੱਲ ਕਰਨੀ ਕੀ ਨਹੀਂ ਕਰਨੀ। ਮੈਂ ਸਗੋਂ ਚਾਅ ਨਾ ਆਖਿਆ ਸਗੋਂ। ਆਂਦੀ ਤੂੰ ਤੇ ਸੜ ਕੇ ਮਰ ਗਿਆ। ਲੈ ਉਹ ਗੱਲ ਹੀ ਆ ਬਲਜੀਤ ਦੀ, ਰੱਸੀ ਸੜ ਗਈ ਪਰ ਵੱਟ ਨਹੀਂ ਗਿਆ, ਅੰਦਰੋਂ ਇੱਗੜ ਨਹੀਂ ਛੱਡਦੀ, ਗੱਲ ਕਰਨੀ ਕਰਨੀ ਕੋਈ ਨਾ ਕੋਈ।
ਹਾਏ ਹਾਏ, ਇੰਨਾ ਜ਼ੋਰ ਲਾਈ ਜਾਂਦੇ ਆ, ਕੀ ਗੱਲ ਵਾ ਫੇਰ, ਕੀ ਹੋ ਗਿਆ?
ਦਵਿੰਦਰ, ਉਹ ਮੈਨੂੰ ਤੇ ਉਹਨੇ ਇੱਕ ਮਿੰਟ ਨਹੀਂ ਮੰਜੀ ਤੇ ਬਹਿਣ ਦਿੱਤਾ। ਮੈਂ ਤਾਂ ਸਗੋਂ ਚਾਅ ਨਾਲ ਸ਼ੁਕਰ ਕੀਤਾ ਮਾਲਕ ਦਾ ਵੀ ਸ਼ੁਕਰ ਆ ਸਾਡਾ ਪਰਿਵਾਰ ਵੀ ਇਕੱਠਾ ਲੱਗ ਬੈਠਾ ਵਾ। ਤੇ ਉਹਨੇ ਪੈਂਦਿਆਂ ਸੈਂਦਿਆਂ ਹੀ ਗੱਲ ਸੁੱਟ ਦਿੱਤੀ ਮੇਰੇ ਮੂੰਹ ਤੇ, ਅਖੇ ਤੂੰ ਦੇਖੇ ਫੁੱਫੜਾ ਸੜ ਕੇ ਮਰ ਗਿਆ।
ਚੱਲ ਅੱਛਾ, ਚੱਲ ਅੱਛਾ, ਕੋਈ ਗੱਲ ਨੀ।
ਲੈ ਉਹ ਮੈਨੂੰ ਸਗੋਂ ਚਾਅ ਨਾਲ ਯਾਰ ਚੜਿਆ। ਮੈਂ ਕਿਹਾ ਚੱਲ ਇਹ ਆ ਵੀ ਉਹ ਤੁਸੀਂ ਸਾਰੇ ਇਕੱਠੇ ਬੈਠੇ ਆ ਤੇ ਖੁਸ਼ੀ ਖੁਸ਼ਹਾਲੀ ਬੈਠੇ ਆ ਤੇ ਮੇਰੇ ਵਿੱਚ ਆ ਜਾ ਚੜ ਗਿਆ ਹੈ ਵੀ ਸਾਰੇ ਕੰਮ ਹੋ ਗਏ, ਵਧੀਆ ਹੋਇਆ ਵਾ, ਰਿਸ਼ਤੇਦਾਰ ਵੀ ਆਏ ਆ, ਸਭ ਕੁਝ ਕੀਤਾ।
ਆਹੋ ਵੀ ਭੈਣ ਜੀ ਨੇ ਚਲੋ ਸਮਝਾਇਆ ਸੀ, ਰਿਸ਼ਤੇਦਾਰ ਇਕੱਠੇ ਕੀਤੇ ਆ, ਸਾਰੇ ਕੰਮ ਸੋਹਣਾ।
ਤੇ ਇਹਨੇ ਉਹ ਗੱਲ ਕਰਕੇ ਹੀ ਛੱਡੀ ਫਿਰ। ਅੱਜ ਕੱਲ ਤੇ ਫਿਰ ਉਹ ਗੱਲ ਵੀ ਜ਼ਮਾਨਾ ਹੀ ਨਹੀਂ ਰਹਿ ਗਿਆ ਗੱਲ ਕਰਨ ਦਾ।
ਹਾਏ ਚੱਲ ਅੱਛਾ, ਕੀ ਪਤਾ ਉਹਨੇ ਵੀ ਹਾਸੇ ਨਾਲ ਗਾੜੀ ਕਹਿਤਾ ਹੋਊਗਾ, ਉਹਨੇ ਕਿਹੜਾ ਏਡੇ ਵਲ ਨਾਲ ਕਿਹਾ ਵਾ, ਉਹ ਤੇ ਅੱਗੋਂ ਪਛਤਾਉਣ ਡਈ ਆ ਵੀ ਮੈਂ ਕਾਹਨੂੰ ਕਹਿਤਾ। ਉਹਨੂੰ ਗੱਲ ਕਰਨ ਦਾ ਵਾਲ ਹੀ ਨਹੀਂ ਲੱਗਦਾ ਵੀ ਕਿੱਦਾਂ ਗੱਲ ਕਰਨੀ।
ਯਾਰ ਮਾਰਨਾ ਬਹਿ ਜਾ, ਤੂੰ ਵੀ ਗੱਲ ਭਤੀਜੀ ਅਰਦੀ ਕਰਦੀ ਆ, ਪੋਚੇ ਪਾਈ ਜੰਨੀ ਆ, ਗੱਲਾਂ ਮਾਰੀ ਦੀ।
ਏਦਾਂ ਨੀ ਕਰੀਦਾ ਹੁੰਦਾ। ਸੁਣੋ ਮੇਰੀ ਗੱਲ, ਭੈਣ ਜੀ ਕੀ ਆਖੂਗੀ? ਉਹਨੇ ਕਹਿਣਾ ਇਹ ਚੰਗਾ ਭਲਾ ਸਿਆਣਾ ਬਿਆਣਾ ਹੀ, ਮੱਤ ਮੋਟੀ ਹੋ ਗਈ ਇਹਦੀ।
ਉਹਨੂੰ ਭੈਣ ਜੀ ਨੂੰ ਸਾਰਾ ਪਤਾ।
ਪਰ ਤੁਸੀਂ ਤਾਂ ਨਾ ਨਾ ਉਹਦੇ ਹੁੰਦੇ ਏਦਾਂ ਭੁੜਕ ਕੇ ਆਓ, ਮਗਰੋਂ ਗੱਲ ਹੋ ਜਾਂਦੀ ਜਦੋਂ ਭੈਣ ਜੀ ਚਲ ਜਾਂਦੀ। ਇਹ ਤੇ ਫਿਰ ਉਹੀ ਗੱਲ ਹੋ ਗਈ ਵੀ ਤੁਸੀਂ ਨਿਆਣਿਆਂ
ਮਗਰੋਂ ਗੱਲ ਹੋ ਜਾਂਦੀ, ਉਹਨੇ ਫਿਰ ਜਦੋਂ ਚੱਲ ਗਈ ਫਿਰ ਉਹਨੂੰ ਦੱਸਣਾ ਵੀ ਆਹ ਗੱਲ ਤੇ ਫਿਰ ਭੱਜੀ ਹੋਣਾ ਵੀ ਮਗਰੋਂ ਮੇਰੇ ਕੀ ਹੋ ਗਿਆ, ਚੰਗੇ ਭਲੇ ਸੀ ਤੁਸੀਂ, ਹੁਣ ਇਹ ਸਾਹਮਣੇ ਹੋ ਗਈ ਗੱਲ ਤੇ ਵਧੀਆ ਹੋ ਗਿਆ।
ਤੁਸੀਂ ਤੇ ਨਿਆਣਿਆਂ ਨਿਆਣਿਆਂ ਨਾਲੋਂ ਵੀ ਲੰਘ ਗਏ ਤੁਸੀਂ ਤੇ ਫਿਰ।
ਨਿਆਣਿਆਂ ਨਾਲ
ਚਾਚਾ, ਕੀ ਗੱਲ ਹੋ ਗਈ? ਚਾਚੀ ਦੁਆਲੇ ਹੋ ਗਿਆ ਹੁੰਦਾ ਹੀ।
ਕੋ ਨਹੀਂ ਰਘਬੀਰ ਸਿੰਘ, ਕੀ ਕ- ਕਾਹਦੀ ਭੁਗਤ ਰਹਿ ਗਈ ਸਿਆਣੇ ਬੰਦੇ ਦੀ ਤੇ।
ਕਿਉਂ?
ਸਿਆਣਾ ਮੇਰੇ ਵਰਗਾ ਤੇ ਮੈਂ ਤਾਂ ਨਾ ਦੁਨੀਆ ਤੋਂ ਚੱਲ ਜੇ ਚੰਗਾ ਸਗੋਂ। ਆਹ
ਲੈ ਤੂੰ ਆਣਾ ਮੇਰੇ ਜਿੰਨਾ ਸਿਆਣਾ ਕੋਈ ਨਹੀਂ।
ਹੈ ਉਹਦੇ ਕਰਕੇ ਆਖਣ ਡਿਆ, ਕੋਈ ਭੁਗਤ ਨਹੀਂ ਨਾ ਸਿਆਣੇ ਬੰਦੇ ਦੀ ਰਹਿ ਗਈ।
ਹਾਂ। ਚਾਚੀ ਹੁਣ ਬੁੱਢੇ ਹਾਲ ਤਾਂ ਲੜਿਆ ਕਰ ਚਾਚੇ ਨਾਲ।
ਉਹ ਨਹੀਂ ਭਰਾਵਾ, ਇਹ ਕਿੱਥੇ ਲੜੀ ਆ, ਉਹ ਤੇਰੀ ਜਿਹੜੀ ਆ ਬਲਜੀਤ,
ਹਾਂ। ਬਸ ਠੀਕ ਆ, ਜਦੋਂ ਲੜ ਪਏ ਉਦੋਂ ਮੇਰੀ, ਉਦੋਂ ਸਾਡੀ ਬਲਜੀਤ।
ਓਏ ਉਹ ਤੇ ਅਸੀਂ ਮੰਨਦੇ ਹੀ ਆ ਸਾਡੀ ਆ, ਪਰ ਗੱਲ ਕਰਨ ਦਾ ਕੋਈ ਢੰਗ ਤੇ ਤਰੀਕਾ ਉਹਨੂੰ ਹੈ ਹੀ ਨਹੀਂ।
ਬੱਲੇ ਚਾਚਾ ਤੇਰੇ।
ਉਹ ਇਹ ਅੰਦਰ ਬੈਠੀਆਂ ਸੀ, ਮੈਂ ਬਾਹਰੋਂ ਆਇਆ ਤੇ ਬੈਠੇ, ਮੈਂ ਕਿਹਾ ਸ਼ੁਕਰ ਆ ਮਾਲਕਾ, ਸ਼ੁਕਰ ਆ ਕਿਤੇ ਸਾਡਾ ਪਰਿਵਾਰ ਵੀ ਇਕੱਠਾ ਬੈਠਾ।
ਹਾਂ। ਅੱਛਾ।
ਤੇ ਮੈਂ ਜੇ ਇੰਨੀ ਗੱਲ ਕਰਕੇ ਮੰਜੇ ਤੇ ਬੈਠਾ ਵਾਂ, ਉਸੇ ਫੜਾ ਕਰਕੇ ਗੱਲ ਮੇਰੇ ਮੂੰਹ ਤੇ ਮਾਰਦੀ, ਫੜਾ ਤੂੰ ਦੇਖ ਸੜ ਕੇ ਮਰ ਗਿਆ। ਤੇ ਮੈਨੂੰ ਕੀ ਲੋੜ ਆ ਸੜਨ ਦੀ ਪਈ?
ਫੁੱਫੜਾ
ਸਹਿ ਸੁਭਾਅ ਯਾਰ ਕਹਿ ਤਾ ਕੀ ਹੋ ਗਿਆ, ਤੁਸੀਂ ਐਵੇਂ ਜਾਣ ਕੇ ਹੀ ਦੱਸ ਖਾਮ।
ਚਾਚਾ, ਤੂੰ ਤੇ ਜਾਣ ਕੇ ਡਿਆ ਮੈਂ ਤਰਲੋ ਮੱਛੀ ਹੁਣ।
ਹਾਂ।
ਸ਼ੁਕਰ ਕਰ ਇਹ ਇੱਕ ਕੰਪਨੀ ਦਾ ਮਾਰਕਾ ਵਾ, ਠੀਕ ਆ ਨਾ? ਇਹ ਜਿਹੜੇ ਸਾਡੇ ਦੋਵਾਂ ਦੇ ਨਾਲ ਠੱਗੀ ਹੋਈ ਆ।
ਇੱਕੋ ਕੰਪਨੀ ਦੇ ਠੱਗੇ ਦੋ ਬੰਦੇ।
ਬਸ ਠੱਗੇ ਦੋ ਬੰਦੇ ਹੀ ਅਸੀਂ।
ਵੇ ਭਰਾਵਾ, ਮੈਂ ਸਗੋਂ ਚੰਗੀਆਂ ਗੱਲਾਂ ਕਰਦੀ, ਤੂੰ ਫੇਰ ਆਣ ਕੇ ਵੱਖਰੀ ਗੱਲ ਕਰਤੀ ਆ।
ਵਾਕੇ
ਵੱਖਰਾ ਗੱਲ ਨਹੀਂ, ਹਿਸਾਬ ਤੱਕ ਨਹੀਂ ਚਾਚਾ, ਮਿੰਟੋ ਮਿੰਟੀ ਤੂੰ ਤਾਂ ਉਹਨੂੰ ਲੂਹ ਰੱਖਿਆ ਇੱਥੇ।
ਪਰ ਮੇਰੀ ਸੁਣ ਗੱਲ, ਤੁਸੀਂ ਨੀ ਠੱਗੇ ਗਏ।
ਹਾਂ ਹਾਂ
ਠੱਗ
ਕਈ ਆਂਦੇ ਹੁੰਦੇ ਭੂਆ ਭਤੀ ਦੇ ਇੱਕੋ ਭੜੋਲੇ ਦਾ ਬੀ, ਗੱਲ
ਬਸ।
ਨਹੀਂ, ਠੱਗੇ ਤੇ ਅਸੀਂ ਗਏ, ਸਾਡੇ ਪੇਕੇ ਠੱਗੇ ਗਏ ਫਿਰ।
ਗੱਲ ਦੋਵਾਂ ਦੀ ਇੱਕੋ ਜੀ ਹੈ।
ਕਾਹਦੇ
ਕਿਹਦੇ?
ਇਹੋ ਹੀ ਕਿ ਤੁਸੀਂ ਕੋ ਠੱਗੇ ਗਏ?
ਐਡੇ ਭਲੇ ਮਾਸ ਜਵਾਈ ਟੱਕਰ ਕੇ ਉਹਨਾਂ ਨੂੰ
ਆ ਓਹੋ,
ਹੂੰ
ਰੱਬ ਦੇ ਨਾਮ ਵਾਲੇ ਕਦੇ ਦੰਦ ਤੋਂ ਦੰਦ ਨਹੀਂ ਚੁੱਕਦੇ ਜਾ ਕੇ ਕਦੇ।
ਇੱਕ ਗੱਲ ਹੈਗੀ ਆ, ਜੇ ਇਹੋ ਜਿਹੀਆਂ ਭੋਲੀਆਂ ਸਾਡੇ ਘਰ ਨਾ ਨਾ ਆਉਂਦੀਆਂ, ਅਸੀਂ ਤੇ ਵਿਆਹੀ ਨਹੀਂ ਸੀ ਜਾਣਾ, ਤੇ
ਹਾਂ,
ਨਾ ਨਾ
ਅਸੀਂ ਨਹੀਂ ਸੀ ਵਿਆਹੇ ਜਾਣਾ, ਅਸੀਂ ਤੇ ਰਹਿ ਜਾਣਾ ਛੜੇ।
ਤੇ ਭੋਲੀਆਂ ਹੀ ਆ ਅਸੀਂ, ਕਿਹੜੀਆਂ ਤੁਹਾਡੇ ਸਿਰ 'ਚ ਗਲੀਆਂ ਕਰਨ ਡਈਆਂ ਵਾ।
ਹਾਂ, ਹੋਰ ਸਾਡੇ ਉਹ ਦੋ ਦਸ ਹੋਰ ਰਹਿ ਗਈ, ਕੋਈ ਸਵਾਹ ਪਾਉਣ ਵਾਲੀ ਤੇ ਪਾ ਦੇ ਉਹ ਵੀ।
ਲੈ ਵਾਹਿਗੁਰੂ ਆਖੋ, ਏਦਾਂ ਦੀਆਂ ਗੱਲਾਂ ਨਹੀਂ
ਨਹੀਂ ਚਾਚਾ, ਉਹਦਾ ਇੱਕ ਗੱਲ ਹੈਗੀ ਓ,
ਹੈਂ।
ਕਰੀਦੀਆਂ।
ਉਹਦਾ ਭੂਆ ਥੋੜੀ ਜਿਹੀ ਹੈ ਨਰਮ ਵਾ, ਜਿਹੜੀ ਮੇਰੇ ਲਈ ਤੂੰ ਜ਼ਿਆਦਾ ਸਖਤ ਵਾ।
ਉਹ ਨਾ ਨਾ, ਇਹ ਸਿਰਫ ਕੰਧ ਲਈ ਪ੍ਰਦੇਸ਼ ਵਾ।
ਹਾਂ ਅੱਛਾ,
ਹੁਣ ਤੇ ਕੰਧ ਸਾਡੇ ਤੇ ਕੰਧ ਵੀ ਨਹੀਂ ਹੈਗੀ।
ਆਹੋ, ਢੋਲ ਦੂਰੋਂ ਦੂਰੋਂ, ਢੋਲ ਦੂਰੋਂ ਦੂਰੋਂ, ਢੋ- ਢੋਲ ਦੂਰੋਂ ਦੂਰੋਂ ਵੱਜਦੇ ਚੰਗੇ ਲੱਗਦੇ ਹੀ।
ਹੋਰ ਨਾਲ ਤੇਰੇ ਨਾਲ ਵੀ ਫਿਰਦਾ ਵਾ ਨਾਲ। ਅੱਛਾ,
ਉਹ ਭਰਾਵਾ, ਏਦਾਂ ਦੀ ਕੋਈ ਗੱਲ ਨਹੀਂ ਆ, ਨਾ ਤੁਸੀਂ ਠੱਗੇ ਗਏ ਤੇ ਨਾ ਉਹ ਹੀ ਠੱਗੇ ਗਏ ਆ। ਇਹ ਜਿੱਥੇ ਅੰਜਲ ਸੀ ਨਾ, ਉੱਥੇ ਹੋਣਾ ਹੀ ਹੋਣਾ ਸੀ।
ਹਾਂ ਆ ਤੇ ਹੋਰ
ਤੇ ਦੂਜੀ ਗੱਲ ਇਹ ਆ ਵੀ ਚਲੋ ਜਿਹੜੇ ਆ ਨਸ਼ੇ ਨੁਸ਼ੇ ਪੀਂਦੇ ਸੀ ਨਾ, ਉਹ ਹੁਣ ਭੈਣ ਜੀ ਆਈ, ਤੁਸੀਂ ਕਿਹਾ ਸੀ ਨਹੀਂ ਪੀਂਦੇ, ਹੁਣ ਇਹ ਤੂੰ ਤੇ ਮਨਜੋਰ ਛੱਡ ਦੋ ਤੇ ਸਭ ਕੁਝ ਚੰਗਾ ਹੋ ਜਾਣਾ।
ਨਹੀਂ ਚਾਚੂ, ਕਿੰਨੇ ਦਿਨ ਹੋ ਗਏ ਆ ਕਦੀ ਮੈਂ ਪੀਤੀ ਆ?
ਨਹੀਂ, ਹੁਣ ਇਹਨਾਂ ਫੜੀ ਆ, ਹੁਣ ਫੜੀ ਆ ਇਹਨਾਂ ਨੇ।
ਇਹ ਜਦੋਂ ਚਾਚਾ ਮੈਨੂੰ ਕਹਿੰਦੀਆਂ ਨਾ ਘੜੀ ਕੁ ਪਿੱਛੋਂ ਸ਼ਰਾਬ ਸ਼ਰਾਬ, ਫਿਰ ਜੀ ਕਰ ਜੋ ਬੰਦੇ ਨੂੰ ਇੱਕ ਚੀਜ਼ ਦਾ ਨਾਂ ਲਈ ਜਾਣਾ ਲਈ ਜਾਣਾ, ਫਿਰ ਜੀ ਕਰਦਾ ਹੀ ਆ।
ਉਹ ਉਹਦਾ ਜੀ ਕਰਦਾ
ਨਹੀਂ, ਅਸੀਂ ਤੁਹਾਨੂੰ ਸਿਫਤ ਕਰਨ ਡਏ ਆ ਤੁਹਾਡੀ ਕੀ।
ਤੂੰ ਜਿਹੜੀ ਸਿਫਤ ਵੀ ਨਾ ਕਰਿਆ ਕਰੋ ਨਾ ਬਿਲਕੁਲ,
ਹਾਂ
ਸਾਨੂੰ ਓਦਾਂ ਹੀ ਰਹਿਣ ਦੋ,
ਖਾਸ ਕਰਕੇ ਮੇਰੇ ਸਾਹਮਣੇ ਕਰਨੀ ਨਹੀਂ ਨਾ ਸਿਫਤ ਮੇਰੀ।
ਸਾਨੂੰ ਓਦਾਂ ਹੀ ਰਹਿਣ ਦੋ ਚਾਚੇ ਭਤੀਏ ਨੂੰ।
ਇਹ ਸ਼ਰਾਬ ਪੀਂਦਾ ਹੀ ਨਹੀਂ ਹੁਣ ਬਾਹਰ ਦੀ ਤੇ ਮਰਜ਼ੀ ਲਾਗੇ, ਮੇਰੇ ਲਾਗੇ ਤੁਸੀਂ ਸ਼ਰਾਬ ਦਾ ਨਾਂ ਨਹੀਂ ਲੈਣਾ।
ਚੱਲ ਕੋਈ ਨਹੀਂ, ਲੈਣਾ ਤੇ ਠੀਕ। ਹੁਣ ਮੈਂ
ਮੇਰੇ ਲਾਗੇ ਇੱਕੋ ਨਾਂ ਲੈਣਾ, ਰਘਬੀਰ ਸਾਹਿਬ ਦੁੱਧ ਪੀਣਾ ਹੀ, ਕੌਫੀ ਪੀਣੀ ਕਿ ਦਹੀਂ ਖਾਣਾ ਈ,
ਹਾਂ
ਲੈ ਲੈ,
ਬਸ ਆਹ ਤਿੰਨ ਚੀਜ਼ਾਂ ਬਸ ਮੇਰੇ ਲਾਗੇ।
ਰਘਬੀਰ ਸਿਆਂ, ਦੁੱਧ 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 ਕੌਫੀ ਤੇ ਹੁਣ ਤੁਸੀਂ ਕਹਿਤੀ ਆ, ਹੁਣ
ਆ ਕਦੋਂ ਕਦਾ ਸਾਧੂ ਬਣ ਗਿਆ।
ਆਹੋ
ਮੈਂ ਤੇ ਰਹੀ ਗੁੜ ਦੀ ਚਾਹ।
ਹੈਂ।
ਲੈ
ਹੁਣ ਇਹ ਦੱਸਦੇ ਵੀ ਗੁੜ ਦੀ ਚਾਹ ਪੀਣੀ ਕਿ ਦੁੱਧ ਕੌਫੀ ਪੀਣੀ ਆ?
ਨਹੀਂ ਜੇ ਗੁੜ ਦੀ ਚਾਹ ਚਾਚੀ ਬਣੀ ਆ, ਪ੍ਰਸ਼ਾਦੇ ਲੱਸੇ ਆ।
ਆਹੋ, ਸਭ ਕੁਝ ਪੱਕਿਆ ਉਹ।
ਚੱਲ ਆ ਜਾ, ਆ ਜਾ, ਫਿਰ ਗੁੜ ਦੀ ਪੀਂਦੇ ਆ।
ਚੱਲ ਅੰਬ ਦੇ ਯਾਰ ਨਾਲ ਦੋ ਦੋ ਉਹ ਖਾਣੇ ਅੱਜ।
ਆ ਜਾ, ਆ ਜਾ, ਗੁੜ ਦੀ ਪੀਂਦੇ ਆ।
ਚਲੋ।
ਇਹ ਸੋਹਣੀਆਂ ਭੈਣ ਜੀ ਨੇ ਤੇ ਸਬਜ਼ੀਆਂ ਲਾ ਲਈਆਂ। ਕਿਆ ਸੋਹਣਾ ਲਸਣ ਦਾ ਕਿਆਰਾ ਬੀਜ ਲਿਆ ਆ। ਮੈਨੂੰ ਲੱਗਦੀ ਮੇਥੀ ਧਨੀਆ ਪਾਲਕ ਲਾ ਲਈ। ਇਹ ਤਾਂ ਟਾਈਮ ਨਾਲ ਹੀ ਵਿਹਲੀ ਹੋ ਗਈ ਸਬਜ਼ੀਆਂ ਲਾ ਕੇ। ਚੱਲ ਚੰਗਾ ਵਾ, ਘਰ ਦੀਆਂ ਲਾਈਆਂ ਹੁਣ ਤੇ ਸੌਖਾ ਹੁੰਦਾ, ਜਿਹੜੇ ਵੇਲੇ ਮਰਜ਼ੀ ਬੰਦਾ ਤੋੜ ਲੈਂਦਾ, ਜਿਹੜੇ ਮਰਜ਼ੀ ਬੰਦਾ ਖਾ ਲੈਂਦਾ। ਕੀ ਕਰਦੇ ਭੈਣ ਜੀ?
ਕੁਛ ਵੀ ਨੀ ਕਰਨਾ ਕੀ ਆ,
ਲਾ ਲਈਆਂ ਸਬਜ਼ੀਆਂ ਭਾਜੀਆਂ?
ਲਾ ਹੀ ਲਈਆਂ ਵਾ।
ਹਾਏ, ਤੁਸੀਂ ਤਾਂ ਗੁੱਸੇ 'ਚ ਹੀ ਬੜੇ ਜੇ।
ਜਦੋਂ ਫਿਰ ਖਾਣੀਆਂ ਵਾ ਤੇ ਲਾਉਣੀਆਂ ਤੇ ਪੈਂਦੀਆਂ ਹੀ ਆ।
ਆਹੋ, ਓਦਾਂ ਤੇ ਭੈਣ ਜੀ ਚੰਗਾ ਵਾ ਲਾ ਲਈਆਂ ਵਾ ਤਾਂ ਇਹ ਆ ਵੀ ਦੁਕਾਨ ਤੋਂ ਜਾਣ ਨਾਲੋਂ ਇੱਥੋਂ ਤੋੜੋ ਝੱਟ ਧਰੋ।
ਆ ਜਿੰਨ ਚਿਰ ਦੁਕਾਨ ਤੇ ਜਾਣਾ ਉਹਨੇ ਚਿਰਾਂ ਨੂੰ ਆਪਣੇ ਘਰ ਦੀ ਹੋਵੇ ਤਾਂ ਤੋੜ ਲਈਦੀ ਆ।
ਹੋਰ ਸੁਣਾਓ ਭੈਣ ਜੀ, ਅਮਰੋ ਚਲ ਗਈ? ਮੈਂ ਤਾਂ ਅਮਰੋ ਨੂੰ ਮਿਲਣ ਆਈ ਹਾਂ।
ਅਮਰੋਂ ਨੂੰ ਕੀ ਮਿਲਣਾ ਵਾ, ਮੰਨੇ ਕਰਤੂਤ ਵੇਖ ਲਾ।
ਕੀ ਹੋਇਆ ਵਾ?
ਆਪ ਤੇ ਪੀਂਦਾ ਆਪਣੇ ਘਰ ਤੇ ਕੁੱਤ ਕਲੇਸ਼ ਪਿਆ ਰਹਿੰਦਾ, ਫਿਰ ਸਾਡੇ ਘਰ ਵੀ ਪਾਤਾ ਉਹਨੇ।
ਮੰਨੇ ਨੇ?
ਹੋਰ, ਉਹਨੂੰ ਪ੍ਰਾਹੁਣੇ ਨੂੰ ਸ਼ਰਾਬ ਪਿਆਲਤੀ ਤੇ ਉਹਨੂੰ ਆਖਣ ਲੱਗਾ ਤੇਰੀ ਤੇ ਬੁੱਢੀ ਤੇਰੀ ਮੰਨਦੀ ਨੀ ਗੀ ਤੇ ਉਹ ਕਰਦੀ ਜੇ ਕਰਦੀ, ਤੇ ਉਹਨੇ ਆਣ ਕੇ ਕੁੜੀ ਨੂੰ ਕੁੜੀ ਸੁੱਟਿਆ।
ਦੱਸ ਭੈਣ ਜੀ, ਉਹਦਾ ਤਾਂ ਉੱਥੇ ਬੈਠੇ ਹੱਸਣ ਖੇਡਣ ਡਏ ਸੀ ਦੋਵੇਂ ਭੈਣ ਭਰਾ, ਨਾਲ ਹੀ ਲੱਗ ਗਈ, ਮੈਂ ਹੀ ਲੱਗ ਗਈ, ਆਪਣੀ ਆਹ ਹੈਗੀ ਸੀ ਵਹੁਟੀ, ਗੱਲਾਂ ਬਾਤਾਂ ਮਾਰਨ ਡਏ ਬੜੀਆਂ ਸੋਹਣੀਆਂ, ਏਦਾਂ ਹੀ ਗੱਲਾਂ ਪੀਣ ਖਾਣ ਦੀਆਂ ਕਰਨ ਡਏ ਸੀ, ਲੜਾਈ ਲੜਾਈ ਦੀਆਂ ਕਰਨ ਡਏ ਸੀ, ਤੇ ਕਹਿੰਦੀ ਮੇਰਾ ਪ੍ਰਾਹੁਣਾ ਪੀਂਦਾ ਹੀ ਨੀਗਾ, ਤੇ ਫੇਰ ਉਹਨੇ ਕਿੱਦਾਂ ਪੀ ਲਈ?
ਕੀ ਪਤਾ ਸਾਨੂੰ ਹੁਣ, ਉਹੀ ਉਹ ਆਪ ਤੇ ਪੀ ਲਈ ਪੀਂਦਾ ਵਾ ਤੇ ਉਹਨੂੰ ਵੀ ਪਿਆਲ ਕੇ ਘਲਾਤਾ ਤੇ ਉਹਨੇ ਤੇ ਕੁੜੀ ਕਿਤੇ ਕੁੱਟ-ਕੁੱਟ ਕੇ ਤੇ ਲੈ ਕੇ ਗਿਆ ਵਾ।
ਦੱਸ ਫਿਟੇ ਮੂੰਹ ਕਰ ਇਹਦਾ।
ਆਹੋ, ਤੇ ਮੈਨੂੰ ਪੁੱਛ ਕੇ ਵੇਖਾ ਕਿੰਨਾ ਦੁੱਖ ਲੱਗਾ ਮੈਨੂੰ, ਧੀ ਆ ਜਿਹਦੀ।
ਆਹੋ, ਉਹ ਤਾਂ ਫਿਰ ਦੁੱਖ ਲੱਗਦਾ ਹੀ ਆ।
ਤੇ ਮੰਨੇ ਤੇ ਵੀ ਗੁੱਸਾ ਮੈਨੂੰ, ਮੈਂ ਤਾਂ ਘਰ ਗਈ ਸੀਗੀ ਨਾ।
ਅੱਛਾ।
ਤੇ ਕੋਈ ਮਿਲਿਆ ਹੀ ਨਹੀਂ ਮੈਨੂੰ, ਨਹੀਂ ਤੇ ਮੈਂ ਤਾਂ ਉਦੋਂ ਕੁੱਤੇ ਖਾਣੀ ਕਰਕੇ ਆਉਣੀ ਮੰਨੇ ਦੀ।
ਉਹ ਨਾ ਆਪਣੀ ਬਲਜੀਤ ਨੇ ਸੱਦ ਲਿਆ ਤੇ ਬਲਜੀਤ ਕੋਲ ਚਲ ਗਏ ਅਸੀਂ ਚਾਰੇ ਜਾਣੇ। ਅਸੀਂ ਕਿਹਾ ਚੱਲ
ਸਾਡੇ ਘਰ ਕੰਜਰਖਾਨਾ ਪਾ ਕੇ ਚਲ ਗਏ ਨਾ।
ਐਂ ਤੇ ਮੈਂ ਮੁੰਡੇ ਨੂੰ ਬੜੀ ਵਾਰੀ ਵੱਢਿਆ ਵਾ ਵੀ ਨਾ ਕਿਸੇ ਨੂੰ ਪਿਆ ਕਰ ਤੇ ਨਾ ਕਿਸੇ ਕੋ ਪੀਆ ਕਰ। ਨਾਲੇ ਹੁਣ ਤੁਹਾਨੂੰ ਪੱਕਾ ਪਤਾ ਵਾ ਵੀ ਮੰਨੇ ਨਹੀਂ ਪਿਆਲੀ?
ਤੇ ਮੰਨੇ ਨੇ ਪਿਆਲੀ, ਆਇਆ ਹੀ ਤੁਹਾਡੇ ਘਰੋਂ ਉਹ, ਤੇ ਆਉਂਦਾ ਹੀ ਉਹ ਬੋਲਣ ਡਿਆ ਪਿਆ।
ਕੀ ਦੱਸ ਵੇ
ਤੇ ਕੁੜੀ ਨੂੰ ਕੁੱਟਣ ਡਿਆ ਪਿਆ ਫੜ।
ਲੈ ਭੈਣ ਜੀ, ਇੰਨਾ ਹੀ ਉਹਨੇ ਮਾਰਿਆ?
ਤੇ ਲੈ ਤੂੰ ਇਹੋ ਜਿਹੀਆਂ ਚਲਾਕੀਆਂ ਨਾ ਕਰਿਆ ਕਰ, ਤੇਰੇ ਹੁੰਦਿਆਂ ਤੇ ਉਹ ਕੁੱਟਦਾ ਲਿਆਇਆ ਉਧਰੋਂ ਕੁੜੀ ਨੂੰ।
ਭੈਣ ਜੀ, ਉੱਥੋਂ ਤਾਂ ਕੋਈ ਗੱਲ ਨਹੀਂ ਹੋਈ, ਉਹ ਕਹਿੰਦਾ ਆ ਚੱਲੀਏ ਆ ਚੱਲੀਏ ਤੇ ਖਨਿੱਥਾਂ ਜਿਹੀਆਂ ਕਰਨ ਲੱਗ ਪਈ ਤੇ ਐਂ ਬਾਹੋਂ ਫੜ ਕੇ ਧੂਣ ਲੱਗ ਪਏ। ਮੈਂ ਸਗੋਂ ਉੱਥੇ ਹਟਾਤਾ ਸੀ ਤੇ ਮੈਨੂੰ ਤਾਂ ਪਤਾ ਨੀ ਲੱਗਾ ਵੀ ਇਹਨੇ ਪੀਤੀ ਹੈ।
ਲੈ ਤੇਰੇ ਘਰੋਂ ਪੀਤੀ ਆ ਤੇ ਭਲਾ ਤੈਨੂੰ ਪਤਾ ਹੀ ਨਹੀਂ।
ਭੈਣ ਜੀ, ਸੱਚੀ ਨੀ ਮੈਨੂੰ ਪਤਾ ਵੀ ਕਿਹੜੇ ਵੇਲੇ ਪਿਆਲੀ ਤੇ ਕਿਹੜੇ ਵੇਲੇ ਨਹੀਂ ਪਿਆਲੀ। ਐਵੇਂ ਤੁਸੀਂ ਹੁਣ ਮੇਰੇ ਤੇ ਚਿੱਕੜ ਸੁੱਟੀ ਜਾਣ ਡੇ। ਮੈਂ ਤਾਂ ਆਪ ਮੰਨੇ ਨੂੰ ਕਹਿੰਦੀ ਰਹਿੰਦੀ ਵੀ ਨਾ ਪੀ ਨਾ ਪੀ, ਜਿਹੜਾ ਨੀ ਕੋਈ ਉਹੀ ਮੈਨੂੰ ਕਹਿੰਦਾ, ਲਾਮੇ ਦਿੰਦਾ ਵੀ ਤੇਰਾ ਮੁੰਡਾ ਪੀਂਦਾ, ਤੇਰਾ ਮੁੰਡਾ ਪੀਂਦਾ ਆ। ਹੁਣ ਜਿੱਦਾਂ ਤੁਸੀਂ ਕਹਿ ਤਾ, ਉਹ ਪੀਵੇ ਚਾਹੇ ਨਾ ਪੀਵੇ, ਨਸ਼ਰ ਤੋਂ ਹੋਇਆ ਨਾ ਪੂਰਾ।
ਆਪਣੇ ਘਰ ਪੀਵੇ ਡੱਫੇ ਜੋ ਮਰਜ਼ੀ ਕਰੇ ਤੇ ਅਗਲੇ ਦੇ ਘਰ ਤੇ ਨਾ ਕਲੇਸ਼ ਪਾਵੇ।
ਚਲੋ
ਆਂਢ ਗੁਆਂਢ ਵੀ ਕਲੇਸ਼ ਪਾਉਂਦਾ ਵਾ ਉਹ।
ਚਲੋ ਜੇ ਗਲਤੀ ਹੋ ਗਈ ਆ, ਮੈਂ ਤਾਂ ਬੁਰਿਆਂ ਪਾਪਾਂ ਨੂੰ ਵੇਖਣ ਆ ਗਈ ਵੀ ਵੇਖਾਂ ਸਬਜ਼ੀ ਨਾਲੇ ਅਮਰੋ ਨੂੰ ਮਿਲਵਾਂ, ਤੇ ਮੈਂ ਤਾਂ ਨਾ ਹੀ ਆਉਂਦੀ ਤੇ ਚੰਗੀ ਗੱਲ ਸੀ।
ਉਹਨੂੰ ਵਿਚਾਰੀ ਨੂੰ ਕੋਈ ਮਿਲਣਾ, ਉਹਨੂੰ ਤੇ ਕੁੱਟਦੇ ਹੀ ਲੈ ਗਿਆ।
ਚੱਲ ਕੋਈ ਨੀ, ਮੈਂ ਗਾਂਹ ਤੋਂ ਭੈਣ ਜੀ ਕਹਿ ਦੂੰਗੀ ਵੀ ਤੂੰ ਬਿਲਕੁਲ ਨੀ ਕਹਿਣਾ ਕਿਸੇ ਨੂੰ ਵੀ ਕੁਛ, ਨਾ ਕੋ ਖਵਾਉਣਾ ਨਾ ਪਿਆਉਣਾ, ਆਰਾਮ ਨਾਲ ਵਿਆਹ ਕਰ। ਨਾਲੇ ਉਹ ਗੱਲ ਹੁੰਦੀ ਹੈ, ਨਾਲੇ ਘੜੂਆ ਪਾ- ਘਰ ਗਵਾਇਆ ਨਾਲੇ ਭੜੂਆ ਖਵਾਇਆ, ਉਹ ਗੱਲ ਤੇ ਇਹਨਾਂ ਨਿਆਣਿਆਂ ਦੀ ਆ।
ਮੈਂ ਤੇ ਆਪ ਹੀ ਨਹੀਂ ਜਾਣ ਦੇਣਾ, ਮੈਂ ਤੇ ਕੁੜੀ ਨੂੰ ਵੀ ਨਹੀਂ ਤੁਹਾਡੇ ਘਰ ਜਾਣ ਦੇਣਾ ਤੇ ਪ੍ਰਾਹੁਣੇ ਨੂੰ ਵੀ ਆਖਣਾ ਵੀ ਜੇ ਉਹਨਾਂ ਨਾਲ ਮੇਲ ਰੱਖਣਾ ਵਾ ਤੇ ਮੇਰੇ ਵੱਲ ਨਹੀਂ ਆਉਣਾ, ਫੇਰ ਉਧਰ ਹੀ ਆ।
ਚਲੋ ਠੀਕ ਆ ਭੈਣ ਜੀ, ਤੁਹਾਡੀ ਮਰਜ਼ੀ, ਤੁਸੀਂ ਵੱਡੇ ਜੇ ਸਿਆਣੇ ਜੇ, ਜੋ ਕਹੋਗੇ ਸਿਰ ਮੱਥੇ ਤੇ।
ਆਹ। ਸਿਰ ਮੱਥੇ ਤੇ ਕਾਹਦਾ ਵਾ, ਜਦੋਂ ਘਰ ਦੇ ਵਿੱਚ ਕਲਾ ਪਾਈ, ਨਾਲੇ ਕੁੜੀ ਨੂੰ ਉੱਥੇ ਵੀ ਕੀ ਪਤਾ ਹੁਣ ਕਿਸ ਤਰ੍ਹਾਂ, ਜੇ ਮੈਂ ਫੋਨ ਲਾਉਣੀ ਉਹ ਫੋਨ ਨਹੀਂ ਚੁੱਕਦੇ, ਕੀ ਪਤਾ ਕੁੜੀ ਕੋ ਵੀ ਹੈਗਾ ਫੋਨ ਕਿ ਨਹੀਂ ਹੈਗਾ। ਤੇ ਮੈਂ ਕਲੱਪਦੀ ਫਿਰਦੀ ਆ।
ਚਲੋ ਠੀਕ ਆ, ਕੋਈ ਨੀ। ਚਲੋ ਕੋਈ ਨੀ, ਕਹਿ ਦਿਓ, ਮੈਂ ਵੀ ਮੰਨੇ ਨੂੰ ਕਹਿ ਦੂੰਗੀ। ਐਵੇਂ ਉਹ ਆਣ ਕੇ ਬੇਇੱਜ਼ਤੀ ਕਰਾ ਕੇ ਤੇ ਗਾਂਹ ਗਈ ਮੈਂ ਤਾਂ।
ਵੱਢ ਹੀ ਗਏ ਆ ਮਿੰਟੋ ਮਿੰਟ ਹੀ। ਇੱਕ ਭਈਏ ਵੀ ਕੰਬਾਈਨ ਹੀ ਆ ਗਏ, ਉੱਚਾ ਹੀ ਬੜਾ ਵੱਢਦੇ ਆ ਤੇ ਇਹਦੇ ਮੁੱਢ ਫੇਰ ਸੂਤਰ ਕਰਨੇ ਪੈਣੇ ਆ। ਜੇ ਅੱਗ ਲਾਈ ਸਰਕਾਰ ਨੇ ਗੁੱਸੇ ਹੋਣਾ।
ਆ ਮੁੰਡੇ ਦਾ ਵੀ ਕੁੱਖ ਨਹੀਂ ਹਾਲ ਹੈਗਾ, ਕੀ ਕਿਸੇ ਦੇ ਘਰ ਜਾਣਾ, ਪਚਾਨਵੇਂ ਦਾ ਘਾਟਾ ਵਾ, ਬੇਇੱਜ਼ਤੀ ਕਰਾ ਕੇ ਤੇ ਆ ਜਾਣਾ।
ਕੀ ਬੁੜਬੁੜ ਕਰਦੀ ਉਹਦੀ ਮਾਤਾ?
ਕੀ ਬੜਬੜ ਕਰਨਾ ਆ, ਤੇਰੀ ਤਾਈ ਵੱਲ ਗਈ ਹਾਂ, ਮੈਂ ਕਿਹਾ ਕਹਿਣ ਡਈ ਉਦਣ ਸਬਜ਼ੀਆਂ ਬੀਜਣੀਆਂ ਸਬਜ਼ੀਆਂ ਬੀਜਣੀਆਂ, ਮੈਂ ਚੱਲ ਵੇਖ ਆਉਂਦੀ ਨਾਲ ਘੜੀ ਬਹਿ ਕੇ ਆਉਂਦੀ ਆ। ਉਹ ਮੇਰੀ ਕੁੱਤੇ ਖਾਣੀ ਕੀਤੀ ਜਿਹੜੀ ਗੱਲ ਕਰਨ ਦੀ ਕਰਨੀ।
ਉਹਨੇ ਕੋ ਕਰਤੀ?
ਕਹਿੰਦੀ ਆ ਮੁੰਡਾ ਤੇਰਾ ਪਿਆਲ ਕੇ ਤੇ ਉਹਨੂੰ ਜੋਬਨ ਨੂੰ ਤੇ ਅਮਰੋ ਨੂੰ ਕਟਾਇਆ ਵਾ। ਮੈਂ ਤੈਨੂੰ ਬੜੀ ਵਾਰੀ ਵੱਢਿਆ ਵੀ ਨਾ ਪਿਆ ਕਰ, ਨਾ ਸ਼ਰੀਕਾ ਸਾਹਮਣੇ ਬੇਇੱਜ਼ਤੀ ਕਰਾਇਆ ਕਰ।
ਤੇ ਮੰਮੀ ਮੈਂ ਉਹਦੇ ਬਦਲੇ ਮੂੰਹ ਹੀ ਢਾਹ ਕੇ ਪਾਤੀ ਹੈ।
ਤਾਂ ਕੇ ਬਾਅਦ ਉਹ ਕੋਈ ਮੰਨਦਾ ਵਾ? ਉਹ ਵਾਰੇ ਆਉਣ ਦੇਣ ਡਈ ਤੇਰੀ ਤਾਈ?
ਜੀ ਜੀ ਵੀ ਉਹਦੀ ਆਪ ਲਮਕਣ ਡਈ।
ਲਮਕਦੀ ਰਹਿਣ ਦੇ, ਤੂੰ ਨਾ ਕਿਸੇ ਨੂੰ ਸ਼ਰਾਬ ਸ਼ਰੂਬ ਪਿਆਇਆ ਕਰ, ਮੈਂ ਤੈਨੂੰ ਬੜੀ ਵਾਰੀ ਕਿਹਾ।
ਤੇ ਮੰਮੀ ਉਹ ਮੈਂ
ਜੇ ਮੈਂ ਤੈਨੂੰ ਕਹਿੰਦੀ ਤੂੰ ਛੱਡ ਦੇ ਤੇ ਲੋਕਾਂ ਨੂੰ ਨਾ ਪਿਆਉਣੀ ਛੱਡ ਦੇ।
ਮੈਂ ਕਿਹੜੀ ਉਹ ਸਾਹਮਣੇ ਪੀਤੀ ਆ, ਤੇ ਨਾਲੇ ਉਹ ਤੇ ਮੈਨੂੰ ਕਹੀ ਜਾਂਦਾ ਸੀ ਬਹਾਨੇ ਬਹਾਨੇ ਆਡੇ ਨੂੰ ਚੱਲੀਏ, ਤੁਹਾਡੀ ਸੇਵਾ ਨਹੀਂ ਕਰਦੇ, ਜੇ ਮੇਰਾ ਸਾਲਾ ਹੁੰਦਾ ਮੇਰੀ ਸੇਵਾ ਕਰਨੀ ਸੀ, ਤੇ ਮੈਂ ਕਰਦਾ।
ਢੱਠੇ 'ਚ ਪੈਣ ਦੇ ਸੇਵਾ ਨੂੰ, ਸਾਨੂੰ ਕੋਈ ਮਤਲਬ ਨਹੀਂ ਸੇਵਾ ਕਰਨ ਦੀ। ਤੂੰ ਤਾਂ ਸੇਵਾ ਕਰ ਦਿੱਤੀ, ਨਾਲੇ ਪੈਸੇ ਗਵਾ ਲਏ, ਉਹ ਗੱਲ ਵੀ ਫੂਕ ਦਿੱਤੇ ਸ਼ਰਾਬਾਂ ਤੇ, ਤੇ ਨਾਲੇ ਉਹ ਅਗਲੀ ਨੇ ਮੈਨੂੰ ਪੁੱਛਿਆ ਨੀ ਗਿੱਛਿਆ ਨੀ, ਉਹ ਬੀਤੀ ਕੀਤੀ ਜਿਹੜੀ ਕਰਨ ਦੇ ਹੱਕ 'ਚ ਨੀ। ਮੈਨੂੰ ਕੀ ਲੋੜ ਵਾ ਸ਼ਰੀਕਾ ਕੋ ਬੀਤੀ ਕਰਾਉਣ ਦੀ?
ਉਹ ਤੇ ਉਹ ਤੇ ਓਦਾਂ ਹੀ ਹੁਣ ਉਮਰ ਹੋ ਗਈ ਆ, ਉਹਦੀ ਆਦਤ ਹੁਣ ਬੋਲਣ ਦੀ।
ਪਰ ਉਹ ਉਹਨੇ ਇਹ ਵੀ ਗੱਲ ਕਹੀ ਆ ਵੀ ਮੈਂ ਤੁਹਾਡੇ ਘਰ ਨਾ ਆਪਣੀ ਕੁੜੀ ਵੜਨ ਦੇਣੀ ਤੇ ਨਾ ਮੈਂ ਆਪਣਾ ਜਵਾਈ ਵੜਨ ਦੇਣਾ। ਤੇਰੇ ਤੇ ਮੁੰਡੇ ਨੇ ਮੇਰੇ ਜਵਾਈ ਨੂੰ ਪਿਆਲ ਕੇ ਤੇ ਕੁੜੀ ਕਟਾਈ ਆ।
ਨਾ ਵੜਨ ਦੇ, ਸਾਡੀਆਂ ਬਾਹਾਂ ਨਹੀਂ ਆਕੜੀਆਂ। ਉਹਦਾ ਮੈਨੂੰ ਤਾਂ ਆਪ ਬਾਅਦ ਚ ਫੀਲ ਹੋਇਆ ਗਲਤੀ ਹੋ ਗਈ। ਮੰਮੀ ਮਨਪ੍ਰੀਤ ਦੇ ਨਾ ਪਿੰਡ ਦਾ ਮੁੰਡਾ ਐਕਸੀਡੈਂਟ ਹੋ ਕੇ ਮਰ ਗਿਆ।
ਹਾਂ, ਉਹ ਕਿੱਦਾਂ?
ਹਾਂ, ਉਹ ਏਦਾਂ ਲੱਗਾ ਸੀ, ਕਨੈਕਟਰ ਲੱਗਾ ਸੀ ਰੋਡਵੇਜ਼ ਬੱਸ ਤੇ, ਤੇ ਉਹ ਡਰਾਈਵਰ ਨੇ ਮਾਰ ਮੂਰ ਦਿੱਤੀ ਆ ਉਹਦੀ ਟਿੱਪਰ ਟੁੱਪਰ 'ਚ।
ਅੱਛਾ, ਡਰਾਈਵਰ ਬਚ ਗਿਆ ਵਾ?
ਨਹੀਂ, ਡਰਾਈਵਰ ਹੀ ਮਰ ਗਿਆ ਉਹਦੇ, ਟਿੱਪਰ ਵਾਲੇ ਵੀ ਮਰ ਗਏ ਆ ਉਹਦੇ।
ਹਾਏ ਹਾਏ, ਫੇਰ ਤਾਂ ਬੜਾ ਨੁਕਸਾਨ ਹੋਇਆ, ਕਹਿਰ ਹੋ ਗਿਆ ਫਿਰ ਤਾਂ।
ਹਾਂ, ਮੈਨੂੰ ਤਾਂ ਆਪ ਬਾਅਦ ਚ ਫੀਲ ਹੋਇਆ, ਮੈਂ ਕਿਹਾ ਮੁੜ ਕੇ ਸ਼ਰਾਬੀ ਆ, ਕਿਤੇ ਤੁਰਨਾ ਪਏ ਕਿਤੇ।
ਨਹੀਂ ਨਹੀਂ, ਤੂੰ ਨਾ ਚੱਲ ਵੇਖ, ਏਦਾਂ ਦਾ ਕੋਈ ਸੁਨੇਹਾ ਸੁਨੇਹਾ ਪਤਾ ਲੱਗ ਜਾਏ ਤਾਂ ਕਿੰਨਾ ਦੁੱਖ ਲੱਗਦਾ ਵਾ।
ਹਾਂ
ਐਵੇਂ ਪੁੱਤ ਜੇ ਰੱਜ ਕੇ ਗਿਆ ਕੋਈ ਨੇ ਜਾਣੀਏ ਕਾਹੇ ਦੇ ਵਿੱਚ ਵੁੱਚ ਵੱਜ ਜਾਂਦਾ, ਸਾਰੀ ਬੁਰਿਆਈ ਸਾਨੂੰ ਆ ਜਾਣੀ। ਇਹ ਜਿਹਾ ਕੰਮ ਬਿਲਕੁਲ ਨਹੀਂ ਕਰਨਾ। ਓਦਾਂ ਬਾਲ ਓਦਾਂ ਸੌ ਚੀਜ਼ਾਂ ਹੋਰ ਖਾਣ ਵਾਲੀਆਂ, ਉਹ ਖਾਓ ਪੀਓ।
ਮੰਮੀ ਮੈਂ ਕਿ ਥੋੜੀ ਪਿਆਲੀ, ਉਹ ਮੈਨੂੰ ਪਤਾ ਸੀ ਸ਼ਰਾਬੀ ਹੋ ਜਾਣਾ ਵਾ।
ਚੱਲ ਕੋਈ ਨੀ, ਹੁਣ ਇੱਕ ਵਾਰੀ ਗਲਤੀ ਕਰ ਲਈ ਨਾ, ਦੁਬਾਰਾ ਨਾ ਹੁਣ ਕਰੀ, ਮੈਂ ਤੈਨੂੰ ਕਹਿ ਤਾ ਈ।
ਉਹ ਗਲਤੀ ਮਾਤਾ ਮੈਂ ਕਰਨੀ ਨਹੀਂ ਸੀ, ਪਰ ਉਹਦੀ ਲੁਤਰੋ ਬੜੀ ਚੱਲਦੀ ਸੀ ਅਮਰੋ ਦੀ।
ਚੱਲਦੀ ਤਾਂ ਹੈਗੀ, ਚੱਲਦੀ ਰਹਿਣ ਦਿੰਦਾ। ਉਹਨੇ ਹੁਣ ਉਹ ਗੱਲ ਮੇਰੇ ਕੋ ਨੀ ਉਹ ਲਾਮੇ ਲਏ ਜਾਂਦੇ।
ਹੁਣ ਮਨਪ੍ਰੀਤ ਸਾਹਮਣੇ ਕੀ ਕਰਨ ਡਈ, ਮੇਰੀ ਇਦਾਂ ਚੱਲਦੀ, ਮੇਰੀ ਇਦਾਂ ਚੱਲਦੀ, ਮੇਰਾ ਕਹਿਣਾ ਹੈ ਪ੍ਰਾਹੁਣੇ ਕਹਿਣੇ 'ਚ, ਤੇ ਫਿਰ ਇਹਨੇ ਭੂਏ ਚੜਨਾ ਸੀ।
ਹਾਂ ਹਾਂ, ਚੜਨਾ ਤਾਂ ਹੈਗਾ ਸੀ। ਹੁਣ ਅਗਲੀ ਵੇਖ ਕਿੱਦਾਂ ਬੋਲਣ ਡਈ ਆ, ਕਿਤੇ ਉਹਨੇ ਮੈਨੂੰ ਇੱਕ ਵਾਰੀ ਨੀ ਕਿਹਾ ਵੀ ਚੱਲ ਆ ਜਾ ਘਰ ਬਹਿ ਜਾ ਘੜੀ। ਚਲੋ ਬੰਦਾ ਚਲੋ ਗੁੱਸਾ ਹੀ ਤੈਨੂੰ ਤੂੰ ਕੱਢ ਵੀ ਲਿਆ, ਤੂੰ ਮੈਨੂੰ ਜਾਂਦੀ ਜਾਂਦੀ ਨੂੰ ਕਹਿ ਦੇ ਵੀ ਬਹਿ ਜਾਓ ਘੜੀ, ਬਹਿ ਆਈ ਆ ਤੇ ਬਹਿ ਜਾ ਘੜੀ, ਗੱਲਾਂ ਬਾਤਾਂ ਕਰਦੇ। ਬਸ ਉਹਨੇ ਤਾਂ ਐਂ ਗੁੱਸਾ ਜ਼ਹਿਰ ਹੀ ਉਗਲੀ ਜਿੰਨੀ ਉਗਲੀ।
ਆਦਤ ਚਾਹੀਦੀ ਅਣਖ ਵਾਲੀ, ਤੈਨੂੰ ਘਰੋਂ ਨਾ ਨਿਕਲ ਦਿੰਦੀ।
ਆਂਦੀ ਮੈਂ ਤਾਂ ਵੜ ਨਹੀਂ ਦੇਣੇ ਤੁਹਾਡੇ ਘਰ। ਮੈਂ ਕਿਹਾ ਮਰਜ਼ੀ ਤੁਹਾਡੀ।
ਆਹ ਵੜਨ ਨਹੀਂ ਦੇਣੇ, ਚੱਲ ਆ ਜਲੀ ਮਾਤਾ ਆਪਾਂ।
ਹਾਂ ਚੱਲ ਚੱਲ।
ਜੀ ਠੀਕ ਜੇ ਮੰਮੀ। ਹਾਂ ਚਲੋ ਫਿਰ ਮੈਨੂੰ ਦੱਸ ਦਿਓ, ਮੈਂ ਭੇਜ ਦੂੰ ਮਨਜੋਤ ਨੂੰ।
ਕਿਹਦਾ ਫੋਨ ਆਉਂਦਾ ਮਨਪ੍ਰੀਤ?
ਹਾਂਜੀ ਚੰਗਾ।
ਹੂੰ ਹੂੰ ਮੰਮੀ ਇਹ ਤਾਂ ਫੋਨ ਹੀ ਗੁਰਵਰ ਨੇ ਹੈਂਗ ਹੋਣੇ ਲਾਤਾ।
ਦੱਸ।
ਫੋਨ ਮੰਮੀ ਨੂੰ ਕਰਨ ਡਈ ਸੀਗੀ।
ਠੀਕ ਠਾਕ ਆ?
ਮੰਮੀ ਹੋਣੀ ਤੇ ਠੀਕ ਠਾਕ ਵਾ, ਉਹ ਜਿਹੜਾ ਪਿੰਡ ਐਕਸੀਡੈਂਟ ਜਿਹਾ ਹੋ ਗਿਆ ਨਾ ਉਹਦਾ।
ਆਹੋ, ਮੈਨੂੰ ਮੰਨਾ ਵੀ ਦੱਸਣ ਡਿਆ ਸੀ।
ਤੇ ਮੈਂ ਤਾਂ ਅੱਗੇ ਕਹਿਣ ਡਈ, ਮੈਂ ਕਹਿੰਦੀ ਦੁਨੀਆ ਦਾ ਐਂਡ ਹੀ ਹੋਣ ਵਾਲਾ ਹੀ ਆ ਹੁਣ।
ਕੀ ਪਤਾ ਕੀ ਬਣ ਡਿਆ।
ਰੋਜ਼ ਦਿਹਾੜੀ ਇੰਨੇ ਐਕਸੀਡੈਂਟ, ਇੰਨੇ ਐਕਸੀਡੈਂਟ।
ਘੱਟ ਕੀ ਦਾ ਕੋਈ ਪਹਿਰਾ ਵਾ। ਹੋਰ।
ਹੂੰ ਸਹੀ ਗੱਲ ਆ।
ਕਈ ਹੁੰਦੇ ਆ, ਕਈ ਐਕਸੀਡੈਂਟ ਹੁੰਦੇ ਆ।
ਉਹੀ ਨਾ। ਹੂੰ
ਕਦੀ ਕਿਤੇ ਸੁਣ ਲਈਦਾ, ਕਦੀ ਕਿਤੇ ਸੁਣ ਲਈਦਾ।
ਆਹੋ, ਮੈਂ ਤਾਂ ਕਹਿੰਦੀ ਨਾ ਵੀ ਮਿਲ ਵਰਤ ਕੇ ਰਹੀਏ ਤੇ ਚੰਗਾ ਵਾ, ਕੀ ਪਤਾ ਕਿਹੜੇ ਵੇਲੇ ਤੁਰ ਜਾਣਾ।
ਹਾਂ, ਘੜੀ ਦਾ ਨੀ ਬੰਦੇ ਦਾ ਪਤਾ ਹੁਣ ਤਾਂ।
ਆਹੋ, ਚੰਗਿਆਈ ਯਾਦ ਰਹਿ ਜਾਂਦੀ ਆ।
ਬਸ ਬਸ, ਜੇ ਕੋਈ ਚੰਗਾ ਹੋਊਗਾ ਨਾ, ਉਹਨੂੰ ਕੋਈ ਯਾਦ ਕਰੂਗਾ, ਤੇ ਜੇ ਕੋਈ ਤਾਂ ਸੜੂ ਭਜੂ ਕਰੂਗਾ ਤਾਂ ਉਹਨੂੰ ਕਹਿਣਾ ਚੰਗਾ ਗਲੋਂ ਲੱਥਾ ਮੇਰੇ।
ਹੂੰ ਹੂੰ ਆਹੋ।
ਆ ਤੇਰੀ ਤਾਈ ਵਾਲੀ ਵੇਖ ਲੈ, ਤੇਰੀ ਤਾਈ ਵੱਲੋਂ ਆਈ ਅਮਰੋ ਦੀ ਮਾਂ ਵੱਲੋਂ।
ਸਹੀ ਗੱਲ। ਹਾਂ।
ਮੈਂ ਕਿਹਾ ਚੱਲ ਵੇਖ ਕੇ ਆਉਂਦੀ, ਨਾਲੇ ਸਬਜ਼ੀਆਂ ਲਾਈਆਂ ਤੇ ਨਾਲੇ ਏਦਾਂ ਮਿਲ ਕੇ ਆਉਂਦੀ, ਕਿੰਨੇ ਦਿਨ ਹੋਏ ਭੈਣ ਜੀ ਮਿਲੀ ਨੀ ਗੀ।
ਅੱਛਾ।
ਮੈਂ ਹਿਸਾਬ ਲਾ ਹੋਰ ਅਮਰੋ ਨੂੰ ਗੋਲੀ ਵੱਜੀ, ਉਹਦੇ ਸਹੁਰੇ ਚਲ ਗਈ।
ਹਾਂ, ਤੇ ਕਿੱਦਾਂ ਅਮਰੋ ਠੀਕ ਈ?
ਕਿਤੇ ਤੇਰੀ ਤਾਈ ਨੇ ਉਹ ਲਾਹ ਫਾਹ ਕੀਤੀ ਮੇਰੀ ਜਿਹੜੇ ਕਰਨ ਦੇ ਹੱਕ 'ਚ ਨਹੀਂ।
ਚਲ ਗਈ ਆ? ਹਾਂ।
ਕਹਿੰਦੀ ਤੂੰ ਤੇ ਪਿਆਲ ਕੇ ਤੇ ਘੱਲ ਦਿੱਤਾ, ਮੁੰਡਾ ਤੇਰਾ ਸ਼ਰਾਬਾਂ ਪੀਂਦਾ, ਤੇਰਾ ਮੁੰਡਾ ਨਿੱਤ ਦਾ ਸ਼ਰਾਬੀ, ਉਹਨਾਂ ਨੂੰ ਪਿਆਲ ਪਿਆਲ ਕੇ, ਮੇਰੇ ਵੀ ਜਵਾਈ ਨੂੰ ਪਿਆਲ ਕੇ ਕੁੜੀ ਨੂੰ ਕਟਾਇਆ ਤੁਹਾਡੇ ਸਾਹਮਣੇ, ਤੁਸੀਂ ਤੇ ਉਹ ਤਮਾਸ਼ਾ ਲਾਇਆ। ਆਪ ਤਾਂ ਤੂੰ ਚਲ ਗਈ ਕੁੜੀ ਉੱਥੇ ਕੁੜੀ ਆਪਣੀ ਕੋ, ਤੇ ਇੱਥੇ ਤੂੰ ਉਹ ਤਮਾਸ਼ਾ ਲਵਾਇਆ ਜਿਹੜੇ ਲਵਾਉਂਦਾ ਹੱਕ ਨੀ।
ਹੂੰ
ਉਹਨੇ ਸਾਰੀ ਬੁਰਿਆਈ ਮੈਨੂੰ ਦੇ ਦਿੱਤੀ।
ਲੈ। ਤੇ ਵੇਖਿਆ ਨਾ, ਕਰਦੇ ਧੀਆਂ ਪੁੱਤ ਵਾ ਤੇ ਭੁਗਤਣੀਆਂ ਜਿਹੜੀਆਂ ਸੋਨੀਆਂ ਮਾਵਾਂ ਨੂੰ ਪੈਂਦੀਆਂ ਵਾ।
ਹੋਰ ਮੈਂ ਤਾਂ ਮੰਨਾਂ ਵੀ ਉੱਥੇ ਹਵੇਲੀ ਖਲੋਤਾ, ਮੈਂ ਤੈਨੂੰ ਕਿਹਾ, ਮੈਂ ਭਰਾਵਾ ਛੱਡ ਦੇ ਕੰਮ ਨੂੰ, ਇਹਦੇ ਕੰਮ 'ਚ ਕੁਛ ਨੀ ਰੱਖਿਆ। ਇਹ ਤਾਂ ਉਹ ਗੱਲ ਮਿਹਣੇ ਹੀ ਹੋ, ਤਾਨੇ ਮਿਹਣੇ ਹੀ ਹੋ ਤੇ ਲਾਮੇ ਹੀ ਹੋ, ਜਿੰਨੇ ਮਰਜ਼ੀ ਲੈ ਲਓ।
ਸਹੀ ਗੱਲ ਆ। ਹੂੰ
ਨਾਲੇ ਵੇਖ ਪੈਸੇ ਫੂਕੇ ਸ਼ਰਾਬ ਪਿਆਲੀ, ਨਾਲੇ ਵੇਖ ਕਿੰਨੀ ਅਗਲੀ ਨੇ ਬੇਇੱਜ਼ਤੀ ਕੀਤੀ।
ਤੇ ਹੋਰ।
ਉਦੋਂ ਵੀ ਜਦੋਂ ਪੀ ਕੇ ਘਰ ਲੜਦੇ ਹੋਣਗੇ ਤੇ ਕਿੱਦਾਂ ਕਿੰਨੀਆਂ ਕਿ ਇਹਨੂੰ ਗਾਲਾਂ ਕੱਢਦੀ, ਉਹ ਤਾਂ ਸਾਨੂੰ ਨਾ ਕੱਢਦੀ ਹੋਊਗੀ।
ਤੇ ਹੋਰ ਤੇ ਫੇਰ ਮੰਮੀ ਆਹੋ, ਤੇ ਪੀਂਦੇ ਭਾਵੇਂ ਇਹ ਆ ਤੇ ਜਦੋਂ ਆਂਢ ਗੁਆਂਢ ਗੱਲਾਂ ਕਰਦਾ ਵਾ ਤੇ ਫਿਰ ਸਾਨੂੰ ਵੀ ਦੁੱਖ ਲੱਗਦਾ ਵਾ ਹਨਾ।
ਮਾਸਾ ਕੁ ਜਿੰਨਾ ਮੁੰਡਾ ਜਿਹਨੂੰ ਗਾਲਾਂ ਦਵਾਉਣ ਡਿਆ ਏ। ਹਾਂ, ਬੜਾ ਮੈਨੂੰ ਗੁੱਸਾ ਚੜਿਆ ਜਦੋਂ ਆਂਦਾ, ਉਦੋਂ ਆਂਦੀ ਉਹ ਤੇ ਨਿੱਤ ਪੀ ਕੇ ਕਲੇਸ਼ ਕਰਦਾ ਘਰ, ਤੇ ਤੁਸੀਂ ਤੇ ਗਿੱਝੇ ਜੇ ਕਲੇਸ਼ ਹੁਣ ਤੁਹਾਡੇ ਕੋਲ ਨੀ ਸੁਣਿਆ ਜਾਂਦਾ।
ਆਹੋ।
ਤੇ ਜੇ ਸ਼ਰੀਕ ਜਦੋਂ ਸ਼ਰੀਕ ਇੰਨੀ ਗੱਲ ਕਹਿੰਦੇ ਤੇ ਜਰੀ ਜਾਂਦੀ।
ਹਾਂ, ਤੇ ਉਹ ਗੱਲ ਵੱਖਰੀ ਆ ਵੀ ਅਸੀਂ ਅਸੀਂ ਉਹ ਵੀ ਅਸੀਂ ਜੋ ਮਰਜ਼ੀ ਕਹਿ ਲਈਏ ਹਨਾ, ਅਸੀਂ ਵੀ ਤੇ ਗੁੱਸੇ ਦੇ ਵਿੱਚ ਆ ਕੇ ਕਿੰਨਾ ਕੁਛ ਬੋਲਦੇ ਆ, ਉਹ ਸਾਨੂੰ ਹਜ਼ਮ ਹੋ ਜਾਂਦਾ ਵਾ, ਪਰ ਜੇ ਕੋਈ ਦੂਜਾ ਬੋਲ ਜੇ ਉਹ ਸਾਨੂੰ ਹਜ਼ਮ ਹੁੰਦਾ ਵਾ?
ਉਹ ਨਹੀਂ ਜਰਿਆ ਜਾਂਦਾ। ਨਾਲੇ ਐਵੇਂ ਆਂਦੇ ਸਿਆਣਿਆਂ ਨੇ ਕਿਹਾ ਸ਼ਰੀਕਾਂ ਦੇ ਬੋਲ ਜਰੇ ਜਾਂਦੇ ਕਿਤੇ।
ਤੇ ਹੋਰ। ਹੂੰ
ਉਹਨੇ ਨੀ ਕਿਹਾ ਬਹਿ ਜਾ, ਉਹਨੇ ਨੀ ਕਿਹਾ ਖਲੋ ਜਾ।
ਅੱਛਾ।
ਇੰਨੀ ਕਿਤੇ ਸੜੀ ਕੀਤਾ, ਕਿੰਨੀ ਕੁ ਭਰੀ ਪ੍ਰੀਤੀ ਆਂਦੀ ਮੈਂ ਤਾਂ ਤੁਹਾਡੇ ਘਰ ਗਈ, ਤੁਸੀਂ ਤੇ ਮੈਨੂੰ ਟੱਕਰੀਆਂ ਨੀ।
ਹਾਂ।
ਘਰ ਇੱਥੇ ਰੌਲਾ ਪਾ ਕੇ ਜਾਣਾ ਸੀ ਉਹਨੇ ਫਿਰ।
ਆਹੋ।
ਹੈਂ, ਨਾ ਆਂਦੀ ਮੈਂ ਆਪਣੀ ਕੁੜੀ ਆਉਣ ਦੇਣੀ ਤੇ ਨਾ ਤੁਹਾਡੇ ਘਰ ਆਉਣ ਦੇਣਾ ਆਪਣਾ ਜਵਾਈ, ਤੁਸੀਂ ਵੀ ਆਪਣੇ ਘਰ, ਮੈਂ ਨੀ ਤੁਹਾਡੇ ਘਰ ਵੜਨ ਦੇਣਾ।
ਹੂੰ ਤੇ ਲੈ।
ਬਸ ਕੋਈ ਗੱਲ ਰਹਿ ਗਈ ਕਰਨ ਵਾਲੀ?
ਉਹ ਗੱਲ ਵਾ ਨਾ, ਜੋ ਮਰਜ਼ੀ ਮਨ ਦੇ ਵਿੱਚ ਸੋਚਦੇ ਰਹੋ।
ਤੇ ਉਹ ਵੇਲਾ ਇੱਥੇ ਕਿੰਨਾ ਕਚਰ ਕਚਰ ਕਰਦੀ ਸੀ ਉਹ, ਉਹਦਾ ਕੋਈ ਗੱਲਬਾਤ ਨਹੀਂ ਵੀ ਚਾਹੇ ਕਿੱਦਾਂ ਕਿੱਦਾਂ ਨਹੀਂ, ਤੇ ਸਾਡੂ ਸਾਨੂੰ ਬੁਰਿਆਈ ਐਂ ਦੇਤੀ ਉਹਨੇ।
ਹੂੰ ਓਦਾਂ ਮੰਮੀ ਇੱਕ ਗੱਲ ਦੱਸਾਂ, ਮੈਂ ਤੇ ਨਾ ਉਹ ਜਦੋਂ ਉਹ ਡਈ ਸੀ ਨਾ ਗੱਲਾਂ ਕਰਨ ਤੇ ਮੈਂ ਆਪਣੇ ਮਨ ਚ ਸੋਚਣ ਡਈ ਵੀ ਇਹਦੀ ਬੜੀ ਕਦਰ ਵਾ ਤੇ ਬੜੀ ਚੱਲਦੀ ਆ ਇਹਦੇ ਸਹੁਰੇ।
ਇਹ ਜੇ ਚਲਾਕਾਂ ਹੁੰਦੀਆਂ ਵਾ, ਚਾਰ ਚੁਫੇਰੇ ਉਹ ਗੱਲ ਵੀ ਲੜਾਈ ਪਵਾ ਕੇ ਤੇ ਗਾਂਹ ਜਾਂਦੀਆਂ। ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਮਗਰ ਨਹੀਂ ਲੱਗੀਦਾ ਹੁੰਦਾ ਕਿਸੇ ਦੇ, ਆਪਣੀ ਮਰਜ਼ੀ ਕਰੀਦੀ ਹੁੰਦੀ।
ਨਹੀਂ, ਮਗਰ ਤਾਂ ਨਹੀਂ ਲੱਗੀਦਾ, ਓਦਾਂ ਆਪਣੇ ਮਨ ਦੇ ਵਲਵਲੇ ਹੁੰਦੇ, ਅਸੀਂ ਸੋਚ ਲੈਂਦੇ ਵੀ ਫਲਾਣਾ ਬੰਦਾ ਜਿਹੜਾ ਉਹ ਬੜਾ ਸੌਖਾ ਵਾ ਤੇ ਮੈਂ ਹਰੇ ਘਰ ਬੜੀ ਔਖੀ ਆ।
ਇਹ ਘਰਾਂ ਦੇ ਓਹਲੇ ਪੜਦੇ ਹੀ ਆ, ਜਿਹਦੇ ਘਰ ਨਾ ਜਾਓ ਘਰ ਚੰਗਾ, ਜਿਹਦੇ ਬਾਹਰ ਨਾ ਜਾਓ ਬਾਹਰ ਚੰਗਾ।
ਹੂੰ ਆਹੋ, ਤਾਂ ਹੀ ਕਹਿੰਦੇ ਆ ਨਾ, ਕੋਠੇ ਚੜ੍ਹ ਕੇ ਵੇਖੋ ਤੇ ਸਾਰਾ ਜੱਗ ਹੀ ਦੁਖੀ ਆ।
ਹਾਂ ਸਾਰਾ ਜੱਗ ਹੀ ਦੁਖੀ।
ਹਾਂ, ਜਿਹਨੂੰ ਫੋਲ ਲਓ ਉਹੀ ਦੁਖੀ ਆ।
ਹੋਰ।
ਏਦਾਂ ਹੀ ਟਾਈਮ ਲੰਘਦਾ ਜਾਣਾ ਮੰਮੀ।
ਚਲੋ ਕੋਈ ਨਹੀਂ, ਇਹੋ ਹੱਥ ਜੋੜਿਆ ਕਰ ਵੀ ਮਾਲਕ ਚੰਗਾ ਚੰਗਾ ਟਾਈਮ ਲੰਘਾਵੇ।
ਹੂੰ ਆਹੋ, ਜੀਆਂ ਦੀ ਸੁੱਖ ਸ਼ਾਂਤੀ ਬਣੀ ਰਵੇ, ਇੰਨਾ ਹੀ ਬਹੁਤ ਆ।
ਮਾਮੀ, ਮੈਂ ਚੱਲਿਆ ਹੀ ਆ।
ਲੈ ਹੁਣ ਮੰਮੀ ਇਹ ਕਿੱਥੇ ਚੱਲ ਚੱਲੇ ਆ?
ਇਹ ਉੱਧਰ ਕਹਿਣ ਡਿਆ ਸੀ ਜਾਣਾ ਵਾ।
ਹਾਂ, ਅੱਛਾ ਉੱਧਰ।
ਜੇ ਵੇਖ ਲਾ, ਜੇ ਤੂੰ ਵੀ ਜਾਣਾ ਤਾਂ ਇਕੱਲੇ ਨੂੰ ਘੱਲ ਦਈਏ।
ਨਹੀਂ ਮੰਮੀ, ਅਜੇ ਤੇ ਮੰਮੀ ਨਹੀਂ ਕਹਿਣ ਡੇ ਸੀਗੇ ਵੀ ਅਜੇ ਨਹੀਂ ਪਤਾ ਵੀ ਕਦੋਂ ਮਿਲਣਾ, ਜਦੋਂ ਪੋਸਟਮਾਰਟਮ ਵਗੈਰਾ ਹੋਣਾ ਵਾ ਸਾਰਾ ਕੁਛ।
ਅੱਛਾ, ਚੱਲ ਵੇਖ ਲਓ ਸਲਾਹ ਕਰਕੇ।
ਹੂੰ ਚੱਲ ਮੈਂ ਇਹਨੂੰ ਰੋਕ ਕੇ ਆਵਾਂ ਫਿਰ। ਨਾ ਜਾ ਹਜੇ।
ਆਹੋ, ਚੱਲ ਵੇਖ ਲਾ।